ਅੱਜ ਤਰੀਕ ਜਿਹੜੀ ਹੈ 16/1/2026 ਹੈ। ਤਾਂ ਅੱਜ ਦੀ ਲਾਈਵ ਵਿੱਚ ਤੁਹਾਡਾ ਸਾਰਿਆਂ ਭੈਣਾਂ ਦਾ ਸਵਾਗਤ ਹੈ, ਠੀਕ ਹੈ। ਤਾਂ ਜਿਸ ਤਰ੍ਹਾਂ ਆਪਾਂ ਕੱਲ੍ਹ ਗਰੀਬੀ ਤੇ ਚਰਚਾ ਕੀਤੀ ਸੀ, ਠੀਕ ਉਸੇ ਤਰ੍ਹਾਂ ਹੀ ਅੱਜ ਇੱਕ ਜਿਹੜੀ ਬਿਮਾਰੀ ਹੈ, ਬਹੁਤ ਵੱਡੀ ਬਿਮਾਰੀ, ਅਨਪੜ੍ਹਤਾ ਜਿਹੜੀ ਹੈ, ਭਾਰਤ ਦੇ ਬਾਰੇ ਵੀ ਦੱਸਾਂਗੇ, ਦੁਨੀਆ ਬਾਰੇ ਵੀ ਗੱਲਬਾਤ ਕਰਾਂਗੇ ਤੇ ਪੰਜਾਬ ਬਾਰੇ ਵੀ ਗੱਲਬਾਤ ਕਰਾਂਗੇ। ਦੋਸਤੋ, ਅਨਪੜ੍ਹਤਾ ਇੱਕ ਬਹੁਤ ਵੱਡੀ ਜਿਹੜੀ ਹੈ ਇੱਕ ਬਿਮਾਰੀ ਹੈ। ਤਾਂ ਅਨਪੜ੍ਹਤਾ ਨੂੰ ਸਾਨੂੰ ਨਾ ਦੂਰ ਕਰਨਾ ਚਾਹੀਦਾ ਹੈ, ਠੀਕ ਹੈ। ਤਾਂ ਅਨਪੜ੍ਹਤਾ ਦੇ ਬਾਰੇ ਆਪਾਂ ਕੁਝ ਫੈਕਟ, ਅਨਪੜ੍ਹ ਆਪਾਂ ਉਸ ਵਿਅਕਤੀ ਨੂੰ ਆਮ ਤੌਰ ਤੇ ਅਨਪੜ੍ਹ ਕਹਿੰਦੇ ਹਾਂ ਜਿਹੜਾ ਪੜ੍ਹਿਆ ਲਿਖਿਆ ਨਹੀਂ ਹੁੰਦਾ। ਜਿਵੇਂ ਕਿਤਾਬੀ ਗਿਆਨ ਹੀ ਆਪਾਂ ਕਵਾਂਗੇ ਵੀ ਜਿਹਨੂੰ ਕਿਤਾਬਾਂ ਦਾ ਗਿਆਨ ਹੁੰਦਾ ਹੈ, ਉਹ ਪੜ੍ਹਿਆ ਲਿਖਿਆ ਗਿਣਿਆ ਜਾਂਦਾ ਹੈ, ਜਾਂ ਜਿਹਦੇ ਕੋਲ ਸਰਟੀਫਿਕੇਟ ਹੁੰਦੇ ਨੇ ਕਿਸੇ ਯੂਨੀਵਰਸਿਟੀ ਦੇ, ਕਿਸੇ ਸਕੂਲ ਦੇ, ਵੀ ਇੰਨਾ ਤੱਕ ਇਹ ਪੜ੍ਹਿਆ ਹੋਇਆ ਹੈ, ਜਾਂ 8ਵੀਂ ਪਾਸ ਹੈ, 10ਵੀਂ ਪਾਸ, ਪਲੱਸ 2 ਹੈ, BA, MA, ਜੋ ਵੀ ਹੈ, ਠੀਕ ਹੈ, ਤਾਂ ਉਹਨੂੰ ਆਪਾਂ ਆਮ ਤੌਰ ਤੇ ਪੜ੍ਹਿਆ ਲਿਖਿਆ ਇਨਸਾਨ ਕਹਿੰਦੇ ਹਾਂ, ਠੀਕ ਹੈ। ਤਾਂ ਦੋਸਤੋ, ਜ਼ਰੂਰੀ ਨਹੀਂ ਹੈਗਾ, ਇੱਕ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰ ਲਾਂ, ਜ਼ਰੂਰੀ ਨਹੀਂ ਕਿ ਜਿਹੜਾ ਪੜ੍ਹਿਆ ਲਿਖਿਆ ਇਨਸਾਨ ਹੁੰਦਾ ਉਹ ਬਹੁਤ ਜ਼ਿਆਦਾ ਸਮਝਦਾਰ ਹੁੰਦਾ। ਕਈ ਵਾਰੀ ਆਪਾਂ ਕੀ ਵੇਖਦੇ ਹਾਂ ਆਪਣੇ ਸਮਾਜ ਦੇ ਵਿੱਚ, ਜਿਹੜੇ ਇਨਸਾਨ ਘੱਟ ਪੜ੍ਹੇ ਲਿਖੇ ਹੁੰਦੇ ਨੇ, ਉਹ ਵੀ ਬੜੇ ਸਕਸੈਸਫੁਲ ਹੋਏ ਹੁੰਦੇ ਨੇ, ਪਲੱਸ ਉਹ ਬੜੀਆਂ ਚੰਗੀਆਂ ਤੇ ਵਧੀਆ ਗੱਲਾਂ ਕਰਦੇ ਨੇ, ਜਿਹੜੀਆਂ ਸਾਡੇ ਮਨ ਨੂੰ ਸਕੂਨ ਦਿੰਦੀਆਂ ਨੇ, ਜਿਹੜੀਆਂ ਸਾਡੇ ਮਨ ਨੂੰ ਛੂਹ ਜਾਂਦੀਆਂ ਨੇ। ਇਹੋ ਜਿਹੀਆਂ ਗੱਲਾਂ ਕਈ ਵਾਰੀ ਅਸੀਂ ਵੇਖਦੇ ਹਾਂ, ਕਈ ਸਾਡੇ ਪਿੰਡ ਵਿੱਚ ਆਲੇ ਦੁਆਲੇ ਇਹੋ ਜਿਹੇ ਇਨਸਾਨ ਹੁੰਦੇ ਨੇ ਜੋ ਘੱਟ ਗੱਲਾਂ ਕਰਦੇ ਨੇ, ਪਰ ਸਾਡੇ ਦਿਲ ਨੂੰ ਛੂਹ ਜਾਂਦੇ ਨੇ, ਠੀਕ ਹੈ। ਤਾਂ ਆਪਾਂ ਅਨਪੜ੍ਹਤਾ ਦੇ ਜਿਹੜੇ ਅਨਪੜ੍ਹਤਾ ਹੈ, ਇਹਦਾ ਮਤਲਬ ਹੁੰਦਾ ਹੈ ਵੀ 100 ਵਿਅਕਤੀਆਂ ਪਿੱਛੇ ਕਿੰਨੇ ਲੋਕ ਪੜ੍ਹੇ ਲਿਖੇ ਹੈਗੇ ਨੇ। ਜਿਵੇਂ 60 ਵਿਅਕਤੀ ਜੇ ਪੜ੍ਹੇ ਲਿਖੇ ਨੇ, 60% ਆਪਾਂ ਕਵਾਂਗੇ ਵੀ ਪੜ੍ਹੇ ਲਿਖਿਆਂ ਦੀ ਦਰ ਹੈ। ਤਾਂ ਆਪਾਂ ਗੱਲ ਕਰਦੇ ਹਾਂ ਦੁਨੀਆ ਤੋਂ, ਫਿਰ ਆਉਂਦੇ ਹਾਂ ਆਪਣੇ ਦੇਸ਼ ਵੱਲ, ਫਿਰ ਆਉਂਦੇ ਆਪਾਂ ਆਪਣੇ ਪੰਜਾਬ ਵੱਲ। ਤਾਂ ਸਭ ਤੋਂ ਜਿਹੜਾ ਦੁਨੀਆ ਦੇ ਪੜ੍ਹੇ ਲਿਖੇ ਜਿਹੜੇ ਦੇਸ਼ ਨੇ ਨਾ, ਉਹਨਾਂ ਦੇ ਵਿੱਚ, ਤਾਂ ਉਹਨਾਂ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਇਰਲੈਂਡ, ਦੱਖਣੀ ਕੋਰੀਆ, ਕੈਨੇਡਾ, ਜਾਪਾਨ, ਲਕਸਮਬਰਗ, ਠੀਕ ਹੈ, ਨਾਰਵੇ ਤੇ ਫਿਨਲੈਂਡ। ਜਿਹੜੇ ਇਹ ਦੇਸ਼ ਨੇ ਨਾ, ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ, ਲਗਭਗ ਸਾਰੇ ਬਰਾਬਰ ਹੀ ਨੇ, ਕੋਈ 1, 2 ਜਾਂ 3% ਦਾ ਫਰਕ ਹੋਵੇਗਾ। ਇਹ ਜਿਹੜੇ ਦੇਸ਼ ਨੇ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ। ਤੇ ਜੇਕਰ ਆਪਾਂ ਦੂਸਰੇ ਪਾਸੇ ਗੱਲ ਕਰੀਏ ਘੱਟ ਪੜ੍ਹੇ ਲਿਖਿਆਂ ਦੀ, ਤਾਂ ਉਹ ਹੈਗੇ ਨੇ ਚਾਂਦ, ਨਾਈਜਰ, ਮਾਲੀ ਤੇ ਦੱਖਣੀ ਸੁਡਾਨ। ਜਿਹੜੇ ਇਹ ਦੇਸ਼ ਨੇ ਜਿਹੜੇ ਨੇ ਸਭ ਤੋਂ ਘੱਟ ਪੜ੍ਹੇ ਲਿਖੇ ਨੇ ਦੁਨੀਆ ਦੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਭਾਰਤ ਦੀ ਗੱਲ ਕਰਦੇ ਹਾਂ, ਤਾਂ ਭਾਰਤ ਦੇ ਵਿੱਚ ਸਭ ਤੋਂ ਜਿਹੜਾ ਪੜ੍ਹਿਆ ਲਿਖਿਆ ਰਾਜ ਹੈ, ਉਹ ਆਂਦਾ ਜੀ ਕੇਰਲਾ, ਠੀਕ ਹੈ। ਤੇ ਜੇ ਸਭ ਤੋਂ ਘੱਟ ਪੜ੍ਹਿਆ ਲਿਖਿਆ ਰਾਜ ਦੀ ਗੱਲ ਕਰੀਏ ਤਾਂ ਉਹ ਆਂਦਾ ਹੈ ਜੀ ਬਿਹਾਰ, ਬਿਹਾਰ ਆਪਣਾ। ਤਾਂ ਹੁਣ ਪੰਜਾਬ ਦੇ ਵਿੱਚ ਆ ਜਾਈਏ ਤਾਂ ਪੰਜਾਬ ਦਾ ਸਭ ਤੋਂ ਜਿਹੜਾ ਪੜ੍ਹਿਆ ਲਿਖਿਆ ਜਿਹੜਾ ਰਾਜ ਹੈ, ਉਹ ਹੈ ਜ਼ਿਲ੍ਹਾ, ਸੌਰੀ, ਉਹ ਜ਼ਿਲ੍ਹਾ ਹੈ ਮੋਹਾਲੀ। ਤੇ ਜਿਹੜਾ ਸਭ ਤੋਂ ਘੱਟ ਪੰਜਾਬ ਦਾ ਜਿਹੜਾ ਜ਼ਿਲ੍ਹਾ ਹੈ ਪੜ੍ਹਿਆ ਲਿਖਿਆ, ਉਹ ਹੈਗੇ ਨੇ ਲਗਭਗ ਇੱਕ ਦੂਜੇ ਦੇ ਨੇੜੇ ਤੇੜੇ ਨੇ, ਮਲੇਰਕੋਟਲਾ ਹੋ ਗਿਆ, ਮਾਨਸਾ ਹੋ ਗਿਆ, ਸੰਗਰੂਰ ਹੋ ਗਿਆ, ਠੀਕ ਹੈ। ਤਾਂ ਦੋਸਤੋ, ਮੈਂ ਅਕਸਰ ਹੀ ਇਹ ਕਹਿੰਦਾ ਹੁੰਨਾ ਆਪਣੇ ਭੈਣ ਭਰਾਵਾਂ ਨੂੰ ਜਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਗੱਲ ਕਹਿੰਦਾ ਹੁੰਨਾ, ਦੋਸਤੋ, ਭਾਵੇਂ ਇੱਕ ਰੋਟੀ ਘੱਟ ਖਾ ਲਿਆ ਜੇ, ਪਰ ਆਪਣੇ ਬੱਚਿਆਂ ਨੂੰ ਪੜ੍ਹਾਓ ਜ਼ਰੂਰ, ਕਿਉਂਕਿ ਜੇ ਉਹ ਪੜ੍ਹ ਲਿਖ ਗਏ, ਅਫਸਰ ਬਣ ਗਏ ਜਾਂ ਕੋਈ ਨੌਕਰੀ ਲੱਗ ਗਏ, ਤਾਂ ਉਹ ਤੁਹਾਡੇ ਘਰ ਦੀ ਗਰੀਬੀ ਚੱਕ ਦੇਣਗੇ, ਠੀਕ ਹੈ। ਤਾਂ ਮੈਂ ਅਕਸਰ ਹੀ ਆਪਣੇ ਦੋਸਤਾਂ ਨੂੰ ਕਹਿੰਦਾ ਹੁੰਨਾ ਕਿ ਆਪਣੇ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਦੋਸਤੋ, ਤੁਸੀਂ ਨਾ ਲਾਈਵ ਤੇ ਆਪਣੀ ਤੇ ਬਹੁਤ ਘੱਟ ਆਉਂਦੇ ਹੋ, ਠੀਕ ਹੈ। ਪਲੀਜ਼ ਆਇਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਜਿਹਨੂੰ ਵੇਖ ਕੇ ਸਾਡਾ ਦਿਲ ਵੀ ਬਾਗੋ ਬਾਗ ਹੋਵੇਗਾ ਕਿ ਲੋਕ ਸਾਡੀਆਂ ਵੀ ਗੱਲਾਂ ਨਿਮਾਣੇ ਜਿਹੇ ਇਨਸਾਨ ਦੀਆਂ ਸੁਣਨੀਆਂ ਪਸੰਦ ਕਰਦੇ ਨੇ, ਠੀਕ ਹੈ। ਤੁਸੀਂ ਲਾਈਵ ਤੇ ਆਇਆ ਕਰੋ, ਆਪਣੇ ਸੋਹਣੇ ਸੋਹਣੇ ਕਮੈਂਟ ਦਿੱਤਾ ਕਰੋ, ਠੀਕ ਹੈ। ਤਾਂ ਤੁਸੀਂ ਘੱਟ ਆਉਂਦੇ ਹੋ ਲਾਈਵ ਤੇ, ਪਤਾ ਨਹੀਂ ਕੀ ਗੱਲ ਹੈ ਯਾਰ। ਅਸੀਂ ਦੇਸੀ ਬੰਦੇ ਜ਼ਰੂਰ ਹਾਂ, ਦੇਸੀ ਹਾਂ, ਠੀਕ ਹੈ, ਤੇ ਦੇਸੀ ਸਾਰੀ ਉਮਰ ਰਹਿਣਾ, ਜਦੋਂ ਤੱਕ ਜਾਨ ਹੈ ਦੇਸੀ ਰਵਾਂਗੇ, ਪਰ ਦੇਸੀ ਜਿਹੇ ਬੰਦਿਆਂ ਦੀ ਲਾਈਵ ਤੇ ਵੀ ਆ ਗਿਆ ਕਰੋ ਯਾਰ। ਤੁਸੀਂ ਅੰਗਰੇਜ਼ੀ ਬੰਦੇ ਤਾਂ ਵੇਖੇ ਹੋਣੇ ਲਾਈਵ ਕਰਦੇ, ਜਾਂ ਜਿਹੜੇ ਪੜ੍ਹੇ ਲਿਖੇ ਵਿਦਵਾਨ ਟਾਈਪ ਬੰਦੇ ਨੇ, ਠੀਕ ਹੈ, ਉਹਨਾਂ ਦੀ ਲਾਈਵ ਤੇ ਤੁਸੀਂ ਅਕਸਰ ਹੀ ਆਉਂਦੇ ਹੋ, ਠੀਕ ਹੈ। ਮੈਂ ਵੇਖਦਾ ਹਾਂ, ਕਾਫੀ ਜ਼ਿਆਦਾ ਵਿਊ ਹੁੰਦੇ ਨੇ ਉਹਨਾਂ ਦੇ, ਠੀਕ ਹੈ, ਕਮੈਂਟ ਬੜੇ ਹੁੰਦੇ ਨੇ, ਸਬਸਕ੍ਰਾਈਬ ਬੜਿਆਂ ਨੂੰ ਕੀਤਾ ਹੁੰਦਾ ਹੈ, ਜਿਹੜੇ ਮਤਲਬ ਕਿ ਲਾਈਵ ਨੂੰ ਅੱਗੇ ਸ਼ੇਅਰ ਬੜਾ ਕੀਤਾ ਹੁੰਦਾ ਹੈ। ਤਾਂ ਤੁਸੀਂ ਸਾਡੇ ਵਰਗੇ ਦੇਸੀ ਬੰਦੇ ਦੀ ਵੀ ਲਾਈਵ ਤੇ ਆ ਗਿਆ ਕਰੋ, ਝੱਟ ਗੱਲਾਂ ਬਾਤਾਂ ਮਾਰਾਂਗੇ, ਇਹਨੇ ਨਾਲ ਵਧੀਆ ਟਾਈਮ ਪਾਸ ਹੋ ਜਾਂਦਾ ਹੈ, ਠੀਕ ਹੈ। ਕੁਛ ਨਾ ਕੁਛ ਤੁਹਾਡੇ ਕੋਲ ਵੀ ਸਿੱਖਣ ਨੂੰ ਮਿਲਦਾ ਹੈ, ਆਲੇ ਦੁਆਲੇ ਤੋਂ ਵੀ ਸਿੱਖਣ ਨੂੰ ਮਿਲਦਾ ਹੈ। ਤਾਂ ਸਾਨੂੰ ਹਮੇਸ਼ਾ ਕੁਛ ਨਾ ਕੁਛ ਸਿੱਖਦੇ ਰਹਿਣਾ ਚਾਹੀਦਾ। ਜਿਵੇਂ ਕਹਿੰਦੇ ਨੇ, ਜਿਹੜੀ ਸਿੱਖਣਾ ਹੈ, ਜਿਹੜੀ ਪ੍ਰਕਿਰਿਆ ਹੈ, ਇਹ ਨਿਰੰਤਰ ਚਲਦੀ ਰਹਿਣੀ ਚਾਹੀਦੀ ਹੈ, ਠੀਕ ਹੈ ਨਾ। ਜਿਵੇਂ ਪਾਣੀ ਕਹਿੰਦੇ ਨੇ ਵਗਦਾ ਹੀ ਸੋਹਣਾ ਲੱਗਦਾ ਹੈ, ਪਾਣੀ ਚੱਲਦਾ ਰਹੇ ਤਾਂ ਵਧੀਆ ਲੱਗਦਾ ਹੈ। ਜੇਕਰ ਉਹ ਪਾਣੀ ਕਿਧਰੇ ਇੱਕ ਥਾਂ ਤੇ ਖੜੋਪ ਹੋ ਜਾਵੇ ਤਾਂ ਉਹਦੇ ਵਿੱਚੋਂ ਵੀ ਬਦਬੂ ਆਣੀ ਸ਼ੁਰੂ ਹੋ ਜਾਂਦੀ ਹੈ। ਠੀਕ ਉਸੇ ਤਰ੍ਹਾਂ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਿੱਖਦੇ ਰਹਿਣਾ ਚਾਹੀਦਾ ਹੈ। ਜਿੱਥੋਂ ਕੋਈ ਸਿੱਖਣ ਨੂੰ ਮਿਲੇ, ਸੱਤ ਵਚਨ ਕਹਿ ਕੇ, ਪਰਮਾਤਮਾ ਦਾ ਨਾਮ ਲੈ ਕੇ ਸਿੱਖ ਲਿਆ ਕਰੋ। ਹਰੇਕ ਬੰਦੇ ਵਿੱਚ ਕੋਈ ਨਾ ਕੋਈ ਵਧੀਆ ਗੁਣ ਜ਼ਰੂਰ ਹੁੰਦਾ ਹੈ, ਚੰਗੇ ਗੁਣ ਜ਼ਰੂਰ ਹੁੰਦੇ ਨੇ। ਜੇਕਰ ਮਾੜੇ ਹੁੰਦੇ ਨੇ ਤੇ ਚੰਗੇ ਵੀ ਗੁਣ ਜ਼ਰੂਰ ਹੁੰਦੇ ਨੇ। ਕਿਸੇ ਬੰਦੇ ਕੋਲ ਵੀ ਤੁਸੀਂ ਚੰਗੇ ਗੁਣ ਲੈ ਲਿਆ ਕਰੋ, ਠੀਕ ਹੈ, ਉਹਨਾਂ ਕੋਲ ਸਿੱਖ ਲਿਆ ਕਰੋ, ਤਾਂ ਵਧੀਆ ਗੱਲ ਆ ਦੋਸਤੋ। ਆਇਆ ਕਰੋ ਪਲੀਜ਼। ਮੇਰੇ ਜਿਹੜੇ ਭੈਣ ਭਰਾ, ਇੱਕ ਭਰਾ ਆਇਆ ਸੀ ਮੇਰਾ ਸ਼ਾਇਦ ਜਾਂ ਭੈਣ ਸੀਗੇ, ਉਹ ਲਾਈਵ ਤੇ ਹੁਣ ਮੈਨੂੰ ਲੱਗਦਾ ਚਲਿਆ ਗਿਆ, ਠੀਕ ਹੈ। ਤਾਂ ਮੈਂ ਵੇਟ ਕਰਦਾ ਅੱਜ ਥੋੜ੍ਹੀ ਜਿਹੀ ਵੀ ਤੁਸੀਂ ਮੰਨ ਲਓ ਲਾਈਵ ਤੇ ਆਪਣੀ ਤੇ ਆਉਂਦੇ ਹੋ ਜਾਂ ਨਹੀਂ, ਠੀਕ ਹੈ। ਆਖਦੇ ਹੋਣੇ ਵੀ ਇਹ ਬੰਦਾ ਰੋਜ਼ ਆ ਕੇ ਸਾਨੂੰ ਬੋਰ ਕਰਦਾ। ਨਹੀਂ ਯਾਰ, ਮੈਨੂੰ ਵਧੀਆ ਲੱਗਿਆ, 3 ਤਰੀਕ ਨੂੰ ਚੈਨਲ ਬਣਾਇਆ, ਮੈਨੂੰ ਵਧੀਆ ਲੱਗਦਾ ਤੁਹਾਡੇ ਨਾਲ ਗੱਲਾਂ ਕਰਨੀਆਂ, ਤੁਹਾਡੇ ਰੂਬਰੂ ਪੇਸ਼ ਹੋਣਾ, ਝੱਟ ਗੱਲਾਂ ਬਾਤਾਂ ਮਾਰਦਿਆਂ ਕਰਦਿਆਂ ਵਧੀਆ ਟਾਈਮ ਪਾਸ ਹੁੰਦਾ ਹੈ, ਨਾਲੇ ਕੁਝ ਸਿੱਖਦੇ ਵੀ ਹਾਂ ਸੁਣਦੇ। ਜਿਹੜਾ ਵੀ ਮੇਰਾ ਇੱਕ ਭੈਣ ਭਰਾ ਲਾਈਵ ਤੇ ਆਇਆ ਹੋਇਆ, ਪਲੀਜ਼ ਵਧੀਆ ਜਿਹਾ ਇੱਕ ਕਮੈਂਟ ਕਰ ਦਿਓ ਯਾਰ। ਭਾਵੇਂ ਤੁਸੀਂ ਤੁਹਾਡੇ ਭਰਾ ਦੀ ਬੇਇੱਜ਼ਤੀ ਕਰ ਦਿਓ, ਕੋਈ ਗੱਲ ਨਹੀਂ, ਪਰ ਯਾਰ ਕਮੈਂਟ ਤਾਂ ਕਰ ਦਿਓ ਕੋਈ, ਠੀਕ ਹੈ। ਤਾਂ ਜ਼ਰੂਰ ਤੁਸੀਂ ਕੁਛ ਨਾ ਕੁਛ ਕਮੈਂਟ ਕਰੋ ਯਾਰ, ਸਾਨੂੰ ਵਧੀਆ ਲੱਗੇਗਾ। ਅੱਜ ਤੀਜਾ ਕਿ ਚੌਥਾ ਦਿਨ ਹੈ ਲਗਾਤਾਰ ਆਪਾਂ ਲਾਈਵ ਹੋ ਰਹੇ ਹਾਂ। ਹਰ ਰੋਜ਼ ਹੀ ਲਗਭਗ ਕੋਈ ਨਾ ਕੋਈ ਟੌਪਿਕ ਹੁੰਦਾ ਹੈ ਲਾਈਵ ਹੋਣ ਦਾ, ਤੇ ਆਉਂਦੇ ਹਾਂ ਤੁਹਾਡੇ ਲਾਈਵ ਤੇ, ਲਾਈਵ ਹੁੰਦੇ ਹਾਂ, ਝੱਟ ਗੱਲਾਂ ਬਾਤਾਂ ਮਾਰਦੇ ਹਾਂ, ਭੈਣ ਭਰਾ ਕਮੈਂਟ ਕਰਦੇ ਨੇ। ਦੋਸਤੋ, ਮੈਂ ਅਕਸਰ ਹੀ ਤੁਹਾਨੂੰ ਇਹ ਕਹਿਣਾ ਕਿ ਤੁਸੀਂ ਇੱਕ ਇਹੋ ਜਿਹੇ ਇਨਸਾਨ ਹੋ ਜਾਂ ਤੁਸੀਂ ਇੱਕ ਇਹੋ ਜਿਹੀ ਚੀਜ਼ ਹੋ ਕਿ ਤੁਸੀਂ ਮਿੰਟਾਂ ਦੇ ਵਿੱਚ, ਮਤਲਬ ਕਿ ਇੱਕ ਰਾਤ 'ਚ ਹੀ ਕਹਾਂਗਾ ਮੈਂ, ਬੜਾ ਮਸ਼ਹੂਰ ਕਰ ਸਕਦੇ ਜੇ ਕਿਸੇ ਨੂੰ, ਉਹਨੂੰ ਮਤਲਬ ਕਿ ਫਰਸ਼ ਤੋਂ ਚੱਕ ਕੇ ਅਰਸ਼ ਤੱਕ ਲੈ ਜਾ ਸਕਦੇ ਹੋ ਤੁਸੀਂ। ਤੁਸੀਂ ਇਹ ਕਰ ਸਕਦੇ ਹੋ, ਤੁਹਾਡੇ ਵਿੱਚ ਇਹ ਤਾਕਤ ਹੈ ਦੋਸਤੋ। ਕਿਸੇ ਨਿਮਾਣੇ ਜਿਹੇ ਨੂੰ ਤੁਸੀਂ ਚੱਕ ਕੇ ਪਤਾ ਨਹੀਂ ਕਿੱਥੇ ਤੱਕ ਲੈ ਜਾਓ, ਉਹਨੂੰ ਅਸਮਾਨ ਤੇ ਲੈ ਜਾਓ ਭਾਵੇਂ, ਤੁਹਾਡੇ ਵਿੱਚ ਇਹ ਤਾਕਤ ਹੈ, ਠੀਕ ਹੈ। ਤਾਂ ਇਹ ਨਿਮਾਣਾ ਜਿਹਾ ਇਨਸਾਨ ਵੀ ਤੁਹਾਡੇ ਅੱਗੇ ਹਮੇਸ਼ਾ ਬੇਨਤੀ ਕਰਦਾ ਰਹੇਗਾ ਤੇ ਤੁਹਾਡੇ ਨਾਲ ਗੱਲਬਾਤ ਕਰਦਾ ਰਹਾਂਗਾ ਕਿ ਦੋਸਤੋ, ਸਾਡਾ ਵੀ ਸਹਿਯੋਗ ਕਰੋ, ਠੀਕ ਹੈ। ਸਾਨੂੰ ਅਰਸ਼ ਤੇ ਤਾਂ ਨਹੀਂ, ਵਿੱਚ ਵਿਚਾਲੇ ਤਾਂ ਲੈ ਚੱਲੋ ਯਾਰ, ਠੀਕ ਹੈ ਨਾ। ਮਤਲਬ ਹੁਣ ਅਸੀਂ ਜੇ ਅਸੀਂ ਜ਼ਮੀਨ ਤੇ ਹਾਂ ਤਾਂ ਹੁੰਦਾ ਨਾ ਕਿ ਤੁਸੀਂ ਸਾਨੂੰ ਜੇ ਅਰਸ਼ ਤੇ ਅਸਮਾਨਾਂ ਤੇ ਨਹੀਂ ਲਿਜਾਣਾ ਤਾਂ ਵਿੱਚ ਵਿਚਾਲੇ ਤਾਂ ਲੈ ਚਲੋ ਯਾਰ, ਕੁਛ ਤਾਂ ਮਤਲਬ ਕਿ ਕਰੋ ਯਾਰ, ਠੀਕ ਹੈ। ਤਾਂ ਦੋਸਤੋ, ਚੰਗੀਆਂ ਮਿੱਠੀਆਂ ਖੱਟੀਆਂ ਗੱਲਾਂ ਤੁਹਾਡੇ ਨਾਲ ਅੱਜ ਕਰਦੇ ਹਾਂ। ਸੱਚੀ ਦੱਸਾਂ ਤਾਂ ਮੈਂ 2026 ਤੋਂ ਬਾਅਦ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ ਤੇ ਚੈਨਲ ਬਣਾਇਆ ਹੈ ਜਿਵੇਂ, ਠੀਕ ਹੈ। ਮੈਂ ਕਿਹਾ ਵੀ ਆਪਾਂ ਵੀ ਆਪਣੇ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਹੋਇਆ ਕਰਾਂਗੇ, ਵਿਚਾਰ ਰੱਖੇ ਕਰਾਂਗੇ, ਠੀਕ ਹੈ। ਜੇ ਵਿਚਾਰ ਪਸੰਦ ਆਣ ਤਾਂ ਵੀ ਠੀਕ ਹੈ, ਨਾ ਆਣ ਤਾਂ ਵੀ ਠੀਕ ਹੈ, ਠੀਕ ਹੈ। ਇੱਕ ਨਾ ਦੋਸਤੋ, ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਤਾਂ ਮੇਰੀ ਗੱਲ ਤੇ ਹੱਸਿਆ ਜੇ ਨਾ ਪਲੀਜ਼, ਠੀਕ ਹੈ। ਗੱਲ ਤੁਹਾਨੂੰ ਮੈਂ ਇਹ ਦੱਸਦਾ ਬਈ ਨਾ, ਜਿਵੇਂ ਆਪਾਂ ਲਾਈਵ ਹੁੰਦੇ ਆ ਨਾ, ਤਾਂ ਲਾਈਵ ਹੁੰਦੇ ਆ ਤਾਂ ਆਪਾਂ ਆਪਣਾ ਚਿਹਰਾ ਸਾਹਮਣੇ ਵੇਖਦੇ ਆ, ਤਾਂ ਆਪਣੇ ਆਪ ਨੂੰ ਇਸ ਤਰ੍ਹਾਂ ਇਕੱਲਾ ਜਿਹਾ ਗੱਲਾਂ ਕਰਦੇ ਰਹਿਣਾ, ਆਪਦੇ ਆਪ ਦੇ ਨਾਲ ਸਾਹਮਣੇ ਬਹਿ ਕੇ ਗੱਲਾਂ ਕਰਨਾ, ਹੋਰ ਤਰ੍ਹਾਂ ਮਹਿਸੂਸ ਹੁੰਦਾ ਯਾਰ, ਠੀਕ ਹੈ।
ਜੇ ਮੇਰਾ ਕੋਈ ਵੀ ਭੈਣ ਭਰਾ ਜੇ ਕੋਈ ਲਾਈਵ ਹੁੰਦਾ ਹੋਵੇ, ਲਾਈਵ ਆਉਂਦਾ ਹੋਵੇ ਜਾਂ ਜਿਹਨੇ ਚੈਨਲ ਬਣਾਇਆ ਹੋਵੇ, ਮੈਨੂੰ ਇਹ ਜ਼ਰੂਰ ਦੱਸਿਆ ਜੇ, ਚਾਹੇ ਪਰਸਨਲ ਕਮੈਂਟ ਕਰਕੇ ਦੱਸਿਆ ਜੇ ਵੀ ਜਦੋਂ ਆਪਾਂ ਲਾਈਵ ਹੁੰਦੇ ਹਾਂ ਜਾਂ ਕੋਈ ਆਪਣੀ ਸਟੋਰੀ ਜਾਂ ਕੁਛ ਵੀ ਆਪਾਂ ਦੂਸਰਿਆਂ ਨੂੰ ਦੱਸਦੇ ਹਾਂ, ਤਾਂ ਕੀ ਤੁਹਾਨੂੰ ਵੀ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਵੀ ਜਿਵੇਂ ਆਪਾਂ ਆਪਣੀ ਸ਼ਕਲ ਵੇਖਦੇ ਹਾਂ ਤਾਂ ਆਪਾਂ ਨੂੰ ਹੋਰ ਜਿਹੇ ਤਰ੍ਹਾਂ ਹੀ ਲੱਗਦਾ ਹੈ, ਠੀਕ ਹੈ। ਕਈ ਵਾਰੀ ਮੈਂ ਨਜ਼ਰਾਂ ਜਿਹਾ ਵੀ ਸਾਈਡ ਤੇ ਕਰ ਲੈਂਦਾ ਉਹਨਾਂ ਵਿੱਚ, ਜਿਵੇਂ ਹੇਠਾਂ ਕਰ ਲਈਆਂ ਜਾਂ ਇੱਧਰ ਉੱਧਰ ਜਾਂ ਆਪਣੇ ਆਪ ਨੂੰ ਜਿਵੇਂ ਕਹਿ ਲਓ ਵੀ ਨਜ਼ਰਾਂ ਜਿਹੀਆਂ ਚੁਰਾਉਂਦੇ ਹਾਂ, ਠੀਕ ਹੈ। ਇਹ ਮੈਨੂੰ ਐਂ ਫੀਲ ਹੋਰ ਜਿਹੇ ਤਰ੍ਹਾਂ ਹੁੰਦਾ ਵੀ ਯਾਰ ਇਸ ਤਰ੍ਹਾਂ ਹੋਰ ਤਰ੍ਹਾਂ ਮਹਿਸੂਸ ਹੁੰਦਾ। ਕਿ ਤੁਹਾਨੂੰ ਵੀ ਭੈਣਾਂ ਤੇ ਭਰਾਓ, ਜਿਹੜੇ ਮੇਰੇ ਭਰਾਵਾਂ ਨੇ ਚੈਨਲ ਬਣਾਇਆ ਹੈ ਜਾਂ ਲਾਈਵ ਆਉਂਦੇ ਨੇ ਜੋ ਵੀ, ਤਾਂ ਕੀ ਤੁਹਾਨੂੰ ਵੀ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ? ਇਸ ਬਾਰੇ ਜ਼ਰੂਰ ਦੱਸਿਆ ਜੇ ਮੈਨੂੰ, ਪਲੀਜ਼ ਕਮੈਂਟ ਜ਼ਰੂਰ ਕਰਿਆ ਜੇ, ਜਿਹੜੇ ਮੇਰੇ ਭੈਣ ਭਰਾ ਨੇ ਚੈਨਲ ਬਣਾਇਆ ਹੈ, ਠੀਕ ਹੈ। ਤਾਂ ਤੁਸੀਂ ਵੀ ਕੁਛ ਦੱਸਿਆ ਕਰੋ, ਬੋਲਿਆ ਕਰੋ, ਆਪਾਂ ਉਸ ਟੌਪਿਕ ਤੇ ਡਿਸਕਸ ਕੀਤਾ ਕਰਾਂਗੇ, ਇੱਕ ਦੂਜੇ ਦੇ ਵਿਚਾਰ ਸਾਂਝੇ ਕੀਤੇ ਕਰਾਂਗੇ। ਸਭ ਤੋਂ ਮੇਰਾ ਮੇਨ ਮਕਸਦ ਹੀ ਹੈ ਕਿ ਮੈਂ ਤੁਹਾਡੇ ਸਾਹਮਣੇ ਆਪਣੇ ਦਿਲ ਦੀਆਂ ਗੱਲਾਂ, ਆਪਣੇ ਵਿਚਾਰ ਪੇਸ਼ ਕਰ ਸਕਾਂ ਤੇ ਤੁਹਾਡੇ ਵੀ ਸੁਣ ਸਕਾਂ ਮੈਂ। ਇਸ ਕਰਕੇ ਆਪਾਂ ਚੈਨਲ ਬਣਾਇਆ ਤੇ ਆਈਦਾ, ਠੀਕ ਹੈ। ਪਲੀਜ਼ ਕੋਈ ਦੋਸਤ ਭੈਣ ਭਰਾ ਕੋਈ ਕਮੈਂਟ ਕਰੋ ਯਾਰ। ਅੱਜ ਤਾਂ ਕਦੇ ਇੱਕ ਇੱਕ ਤਾਂ ਕਮੈਂਟ ਆ ਜਾਂਦਾ, ਅੱਜ ਤਾਂ ਇੱਕ ਵੀ ਨਹੀਂ ਕਮੈਂਟ ਆਇਆ ਯਾਰ। ਕਰੋ ਭੈਣ ਭਰਾ ਕੋਈ ਕਮੈਂਟ। ਤਾਂ ਚਲੋ ਆਪਾਂ ਦੁਬਾਰਾ ਇੱਕ ਵਾਰੀ ਫਿਰ ਆਪਣੀ ਲਾਈਵ ਦੇ ਵਿੱਚ ਥੋੜ੍ਹਾ ਜਿਹਾ ਰਿਪੀਟ ਕਰ ਦਿੰਦੇ ਹਾਂ ਚੀਜ਼ਾਂ ਜਿਹੜੀਆਂ ਆਪਾਂ ਅੱਗੇ ਕੀਤੀਆਂ ਸੀ, ਵੀ ਦੁਨੀਆ ਦੇ ਜਿਹੜੇ ਸਭ ਤੋਂ ਪੜ੍ਹੇ ਲਿਖੇ ਦੇਸ਼ ਨੇ ਨਾ, ਉਹਨਾਂ ਵਿੱਚ ਆਇਰਲੈਂਡ, ਦੱਖਣੀ ਕੋਰੀਆ, ਕੈਨੇਡਾ, ਜਾਪਾਨ, ਲਕਸਮਬਰਗ, ਨਾਰਵੇ ਤੇ ਫਿਨਲੈਂਡ ਆਉਂਦੇ ਨੇ, ਠੀਕ ਹੈ, ਜਿਹੜੇ ਪੜ੍ਹੇ ਲਿਖੇ ਦੇਸ਼ ਨੇ ਦੁਨੀਆ ਦੇ। ਜਿਹੜੇ ਘੱਟ ਪੜ੍ਹੇ ਲਿਖੇ ਦੇਸ਼ ਨੇ, ਦੁਬਾਰਾ ਫਿਰ ਰਿਪੀਟ ਕਰ ਦਿੰਦੇ ਹਾਂ, ਉਹਨਾਂ 'ਚ ਚਾਦ, ਨਾਈਜਰ, ਮਾਲੀ ਤੇ ਦੱਖਣੀ ਸੁਡਾਨ ਆਉਂਦੇ ਨੇ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਆਪਣੇ ਦੇਸ਼ ਦੀ ਗੱਲ, ਭਾਰਤ। ਤਾਂ ਭਾਰਤ ਦਾ ਸਭ ਤੋਂ ਜ਼ਿਆਦਾ ਜਿਹੜਾ ਪੜ੍ਹਿਆ ਲਿਖਿਆ ਰਾਜ ਹੈ ਨਾ, ਉਹ ਹੈ ਕੇਰਲਾ। ਤੇ ਭਾਰਤ ਦਾ ਸਭ ਤੋਂ ਜਿਹੜਾ ਘੱਟ ਪੜ੍ਹਿਆ ਲਿਖਿਆ ਰਾਜ ਹੈ, ਉਹ ਹੈ ਬਿਹਾਰ। ਉਸ ਤੋਂ ਬਾਅਦ ਅਸੀਂ ਆਨੇ ਹਾਂ ਆਪਣੇ ਪੰਜਾਬ ਵਿੱਚ, ਠੀਕ ਹੈ। ਆਪਣਾ ਪੰਜਾਬ ਹੋਵੇ, ਠੀਕ ਹੈ ਨਾ, ਤਾਂ ਆਪਣਾ ਪੰਜਾਬ ਹੋਵੇ ਦੋਸਤੋ, ਆਪਣੇ ਪੰਜਾਬ ਦੀਆਂ ਰੀਸਾਂ ਨਹੀਂ ਹੈਗੀਆਂ ਕਿਧਰੇ, ਠੀਕ ਹੈ। ਤਾਂ ਪੰਜਾਬ ਦੇ ਵਿੱਚ ਸਭ ਤੋਂ ਜਿਹੜਾ ਪੜ੍ਹੇ ਲਿਖਿਆਂ ਦੇ ਵਿੱਚ ਮੋਹਰੀ ਜ਼ਿਲ੍ਹਾ ਹੈ, ਪਹਿਲੇ ਨੰਬਰ ਤੇ ਆਉਂਦਾ ਹੈ, ਮੋਹਾਲੀ ਹੈ, ਠੀਕ ਹੈ। ਉੱਥੋਂ ਦੇ ਲੋਕ ਪੜ੍ਹੇ ਲਿਖੇ ਜ਼ਿਆਦਾ ਨੇ। ਤੇ ਜਿਹੜਾ ਘੱਟ ਪੜ੍ਹਿਆ ਲਿਖਿਆ, ਉਹਦੇ ਵਿੱਚ ਲਗਭਗ ਹੇਠਾਂ ਉਤਾਂਹ ਇੱਕ ਦੂਜੇ ਦੋ ਤਿੰਨ ਨੰਬਰਾਂ ਤੇ ਹੇਠਾਂ ਉਤਾਂਹ ਹੁੰਦਾ ਰਹਿੰਦਾ। ਉਹਦੇ ਵਿੱਚ ਤਿੰਨ ਜ਼ਿਲ੍ਹੇ ਆਪਾਂ ਕਹਾਂਗੇ, ਮਲੇਰਕੋਟਲਾ ਹੋ ਗਿਆ, ਮਾਨਸਾ ਹੋ ਗਿਆ ਤੇ ਸੰਗਰੂਰ ਹੋ ਗਿਆ, ਠੀਕ ਹੈ। ਪਰ ਦੋਸਤੋ, ਮੈਂ ਤੁਹਾਨੂੰ ਗੱਲ ਦੱਸਦਾ, ਕੁਛ ਮਾਨਸਾ ਤੇ ਸੰਗਰੂਰ ਦੇ ਕੁਛ ਦੋਸਤਾਂ ਨਾਲ ਮੈਂ ਰਹਿੰਦਾ ਹੁੰਦਾ ਸੀ। ਤਾਂ ਜਿਹੜੇ ਉਹ ਦੋਸਤ ਸੀ ਨਾ, ਸੱਚਮੁੱਚ ਹੀਰੇ ਬੰਦੇ ਸੀ ਯਾਰ, ਹੀਰੇ ਬੰਦੇ ਸੀ ਉਹ। ਤੇ ਆਪਾਂ ਜਿਵੇਂ ਘੱਟ ਪੜ੍ਹਿਆ ਲਿਖਿਆ ਉਦੋਂ ਉਹਨਾਂ ਨੂੰ ਗਿਣਿਆ ਜਾਂਦਾ ਸੀ, ਪਰ ਬਹੁਤ ਮਿਹਨਤੀ ਸੀ। ਤੇ ਉਹਨਾਂ ਦੇ ਵਿੱਚ ਨਾ ਮਾਨਸਾ ਸੰਗਰੂਰ ਵਾਲਿਆਂ ਵਿੱਚ ਇੱਕ ਅਲੱਗ ਹੀ ਚੀਜ਼ ਹੁੰਦੀ ਹੈ, ਉਹ ਹੁੰਦੀ ਹੈ ਕਿ ਉਹ ਬੜੇ ਨਾ ਮਤਲਬ ਕਿ ਇਨਕਲਾਬੀ ਜਿਹੇ ਸੁਭਾਅ ਦੇ ਬੰਦੇ ਹੁੰਦੇ ਨੇ ਯਾਰ, ਇਨਕਲਾਬੀ, ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ। ਇਹ ਮੈਂ ਚੀਜ਼ ਉਹਨਾਂ ਤੋਂ ਸਿੱਖੀ ਹੈ ਕਿ ਉਹ ਇਨਕਲਾਬੀ ਜਿਹੇ ਸੁਭਾਅ ਦੇ ਮਾਲਕ ਹੁੰਦੇ ਨੇ ਯਾਰ। ਮਤਲਬ ਕਿ ਬੜੇ ਵਧੀਆ ਪੜ੍ਹੇ ਲਿਖੇ ਵੀ ਸੀ, ਠੀਕ ਹੈ, ਗੱਲ ਕਰਨ ਦਾ ਸਲੀਕਾ ਵੀ ਬਹੁਤ ਵਧੀਆ ਸੀ ਯਾਰ। ਇਹਦੇ ਵਿੱਚ ਪਤਾ ਨਹੀਂ ਕਿਉਂ ਲਿਖਿਆ ਵੀ ਮਾਨਸਾ ਸੰਗਰੂਰ ਤੇ ਜਿਹੜਾ ਆਪਣੇ ਮਲੇਰਕੋਟਲਾ ਜਿਹੜਾ ਹੈ, ਉਹ ਘੱਟ ਪੜ੍ਹੇ ਲਿਖੇ ਨੇ। ਮੰਨ ਲਓ, ਚਲੋ ਉਹ ਤਾਂ ਜਨਗਣਨਾ ਕੀਤੀ ਹੋਣੀ, ਜਨਗਣਨਾ ਦੇ ਹਿਸਾਬ ਨਾਲ ਹੀ ਆਇਆ, ਪਰ ਹੁੰਦੇ ਯਾਰ ਬਹੁਤ ਪੜ੍ਹੇ ਲਿਖਿਆਂ ਵਾਲੀ ਗੱਲ ਹੁੰਦੀ ਹੈ, ਬੜੇ ਵਧੀਆ ਦਿਲ ਦੇ ਸਾਫ਼ ਇਨਸਾਨ ਹੁੰਦੇ ਨੇ ਤੇ ਯਾਰਾਂ ਦੇ ਯਾਰ ਹੁੰਦੇ ਨੇ, ਬੜੇ ਵਧੀਆ ਬੰਦੇ ਹੁੰਦੇ ਨੇ, ਠੀਕ ਹੈ। ਤਾਂ ਇਹ ਗੱਲ ਇੱਥੋਂ ਯਾਦ ਹੋਈ, ਇੱਥੋਂ ਗੱਲ ਇਹ ਜਿਹੜੀ ਹੈ ਯਾਦ ਆਈ, ਕਿਉਂਕਿ ਮੇਰੇ ਨਾਲ ਰਹਿੰਦੇ ਸੀ ਮਾਨਸਾ ਦੇ ਮਲੇਰਕੋਟਲਾ, ਉਦੋਂ ਜ਼ਿਲ੍ਹਾ ਸ਼ਾਇਦ ਨਹੀਂ ਬਣਿਆ, ਜ਼ਿਲ੍ਹਾ ਨਹੀਂ ਸੀ, ਤਾਂ ਇਹ ਸੰਗਰੂਰ ਦੇ ਵਿੱਚ ਸੀ ਸ਼ਾਇਦ, ਮਲੇਰਕੋਟਲਾ ਜਾਂ ਮਾਨਸਾ ਦੇ ਵਿੱਚ ਸੀ, ਇਹ ਮੈਨੂੰ ਨਹੀਂ ਪਤਾ ਜ਼ਿਆਦਾ, ਐਵੇਂ ਮੈਂ ਤੁਹਾਨੂੰ ਕਹਾਂ, ਠੀਕ ਹੈ ਨਾ। ਤਾਂ ਉਹ ਬੰਦੇ ਬੜੇ ਵਧੀਆ ਦਿਲਦਾਰ ਬੰਦੇ ਹੁੰਦੇ ਸੀ ਯਾਰ। ਵੈਸੇ ਤਾਂ ਦੋਸਤੋ, ਇਹ ਦੁਨੀਆ ਵਿੱਚ ਨਾ ਸਾਰੇ ਹੀ ਵਧੀਆ ਹੁੰਦੇ ਨੇ ਯਾਰ। ਜੇ ਕੁਛ ਹੁੰਦਾ ਹੈ ਨਾ ਮਾੜਾ, ਤੇ ਜੇ ਕੋਈ ਆਪਾਂ ਕਹੀਏ ਕਿਸੇ ਨੂੰ ਮਾੜਾ ਬੰਦਾ ਜਾਂ ਜਿਵੇਂ ਮਾੜਾ, ਉਹ ਨਹੀਂ ਹੁੰਦਾ ਹੁੰਦਾ, ਬੰਦਾ ਮਾੜਾ ਨਹੀਂ ਹੁੰਦਾ ਹੁੰਦਾ, ਉਹਦੇ ਕੰਮ ਮਾੜੇ ਹੁੰਦੇ ਨੇ। ਕਈ ਵਾਰੀ ਕੀ ਹੁੰਦਾ ਕਿ ਉਹਦੇ ਕੋਈ ਸ਼ਾਇਦ ਉਹਦੀਆਂ ਪਰਿਸਥਿਤੀਆਂ ਇਹੋ ਜਿਹੀਆਂ ਹੋਣ, ਮਤਲਬ ਕਿ ਕੁਛ ਹਾਲਾਤ ਇੱਦਾਂ ਦੇ ਹੋਣ ਕਿ ਤੁਹਾਨੂੰ ਉਹ ਬੰਦਾ ਲੱਗਦਾ ਹੋਵੇ ਵੀ ਯਾਰ ਇਹ ਬੰਦਾ ਸਹੀ ਨਹੀਂ ਹੈਗਾ, ਠੀਕ ਹੈ। ਪਰ ਸਾਰਿਆਂ ਪ੍ਰਤੀ ਤਾਂ ਉਹ ਮਾੜਾ ਹੁੰਦਾ ਹੀ ਨਹੀਂ, ਕਦੇ ਵੀ ਨਹੀਂ ਹੁੰਦਾ ਹੁੰਦਾ ਵੀ ਇੱਕ ਬੰਦਾ ਜਿਹੜਾ ਮਾੜਾ ਨਾ, ਉਹਨੂੰ ਸਾਰੇ ਹੀ ਕਹਿਣ ਮਾੜਾ ਮਾੜਾ। ਨਹੀਂ ਯਾਰ, ਕੋਈ ਨਾ ਕੋਈ ਤੁਹਾਨੂੰ ਕੋਈ ਇੱਕ ਦੋ ਤਾਂ ਹੋਣਗੇ ਜਿਹੜੇ ਕਹਿਣਗੇ, ਨਾ ਭਰਾਵਾ, ਸਾਡੇ ਲਈ ਤਾਂ ਬੰਦਾ ਹੀਰੋ ਹੈ, ਤੁਹਾਡੇ ਲਈ ਮਾੜਾ ਹੋ ਸਕਦਾ ਹੈ, ਠੀਕ ਹੈ। ਤਾਂ ਦੋਸਤੋ, ਸਾਨੂੰ ਸਾਰਿਆਂ ਨੂੰ ਨਾ ਵਧੀਆ ਚੰਗਾ ਬਣਨਾ ਚਾਹੀਦਾ। ਇਹ ਤੁਹਾਨੂੰ ਗੱਲਾਂ ਦੱਸਦਾ ਹੁੰਦਾ ਵੀ ਜ਼ਿੰਦਗੀ ਬੜੀ ਛੋਟੀ ਹੈ, ਆਪਾਂ ਸੋਚੀਏ ਨਾ, ਬੜੀ ਲੰਮੀ ਜ਼ਿੰਦਗੀ ਨਹੀਂ ਹੈਗੀ। ਆਪਾਂ ਇੱਕ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਹਾਂ, ਠੀਕ ਹੈ। ਆਪਣਾ ਮਕਾਨ ਜਿਹੜਾ ਸਰੀਰ ਮਕਾਨ ਰੂਪੀ ਸਰੀਰ ਕਿਰਾਏ ਦਾ ਹੈ, ਇਹਦੇ ਤੇ ਆਪਾਂ ਆਪਣੇ ਆਪਣੇ ਰੋਲ ਜਿਹੜੇ ਨੇ ਨਾ ਇੱਥੇ, ਰੋਲ ਮਤਲਬ ਕਿ ਇੱਥੇ ਰੋਲ ਨਿਭਾਉਣ ਆਏ ਹਾਂ ਇੱਕ ਤਰ੍ਹਾਂ। ਆਪਣਾ ਆਪਣਾ ਜਿਹੜਾ ਰੋਲ ਆਪਾਂ ਨਿਭਾਉਣ ਆਏ ਹਾਂ, ਉਹ ਆਪਣੇ ਕਿੱਤੇ ਵੀ ਹੋ ਸਕਦੇ ਨੇ, ਠੀਕ ਹੈ, ਆਪਣੇ ਕੰਮ ਵੀ ਹੋ ਸਕਦੇ ਨੇ, ਆਪਾਂ ਆਪਣੇ ਮਾਂ ਪਿਓ ਪ੍ਰਤੀ ਫਰਜ਼, ਬੇਟੇ ਬੇਟੀ ਪਿੱਛੇ ਫਰਜ਼, ਆਪਣੀ ਪਤਨੀ ਦੇ ਫਰਜ਼, ਜਾਂ ਭੈਣ ਭਰਾਵਾਂ ਨਾਲ ਜਾਂ ਦੋਸਤਾਂ ਨਾਲ ਆਪਾਂ ਇੱਕ ਰੋਲ ਅਦਾ ਕਰਨ ਆਏ ਹਾਂ ਕੁਛ ਸਮੇਂ ਲਈ। ਭਗਵਾਨ, ਰੱਬ, ਵਾਹਿਗੁਰੂ, ਅੱਲਾ, ਜਿਹਨੂੰ ਆਪਾਂ ਜੋ ਵੀ ਕਹੀਏ, ਗੋਡ, ਠੀਕ ਹੈ, ਉਹਨੇ ਆਪਾਂ ਨੂੰ ਕੁਛ ਟਾਈਮ ਦੇ ਲਈ ਇਹ ਜ਼ਿੰਦਗੀ ਦਿੱਤੀ ਹੈ, ਠੀਕ ਹੈ, ਵੀ ਇੰਨੀ ਚੀਜ਼, ਇੰਨੀ ਦੇਰ ਦੇ ਉੱਤੋਂ ਲਿਖ ਕੇ ਆਇਆ, ਪਰਮਾਤਮਾ ਨੇ ਲਿਖ ਕੇ ਵੀ ਭੇਜਿਆ ਹੋਇਆ ਵੀ ਇੰਨੇ ਸਾਲ ਤੇ ਇੰਨੇ ਸਵਾਸ ਹੈਗੇ ਨੇ ਤੇਰੇ, ਇੰਨੇ ਸਵਾਸਾਂ ਦੀ ਗਿਣਤੀ ਹੈਗੀ ਹੈ, ਇਸ ਤੋਂ ਨਾ ਕੋਈ ਘੱਟ ਤੇ ਨਾ ਕੋਈ ਵੱਧ, ਠੀਕ ਹੈ। ਓਨੇ ਸਵਾਸ ਲੈ ਕੇ ਇਸ ਦੁਨੀਆ ਤੋਂ ਆਪਾਂ ਚਲੇ ਜਾਣਾ, ਰੁਖਸਤ ਹੋ ਜਾਣਾ, ਠੀਕ ਹੈ। ਯਾਦਾਂ ਰਹਿ ਜਾਣੀਆਂ ਨੇ ਸਿਰਫ ਆਪਣੀਆਂ ਵੀ ਫਲਾਣਾ ਸਿੰਘ ਹੁੰਦਾ ਸੀ ਯਾਰ, ਬੰਦਾ ਬੜਾ ਵਧੀਆ ਸੀ ਯਾਰ, ਉਹ ਹੁੰਦਾ ਸੀ, ਉਹ ਬੰਦਾ ਬੜਾ ਵਧੀਆ ਸੀ, ਠੀਕ ਹੈ। ਤਾਂ ਅੱਜ ਮੈਂ ਇੱਕ ਨਾ ਕਿਸੇ ਦੋਸਤ ਨੇ ਸਟੇਟਸ ਤੇ ਇੱਕ ਕੁਛ ਲਿਖਿਆ ਹੋਇਆ ਸੀ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਨਾ। ਉਹਨੇ ਕੀ ਲਿਖਿਆ ਸੀ? ਉਹ ਕਹਿੰਦਾ, ਦੁਨੀਆ ਵਿੱਚ ਉਹ ਬੰਦੇ ਚੰਗੇ ਨੇ, ਦੁਨੀਆ ਵਿੱਚ ਉਹ ਹੀ ਬੰਦੇ ਚੰਗੇ ਨੇ, ਜਾਂ ਤਾਂ ਜਿਹੜੇ ਮਰ ਚੁੱਕੇ ਨੇ, ਜਾਂ ਜਿਹੜੇ ਇਸ ਦੁਨੀਆ ਤੇ ਅਜੇ ਆਏ ਨਹੀਂ, ਮਤਲਬ ਪੈਦਾ ਨਹੀਂ ਹੋਏ, ਜਾਂ ਤੀਜੇ ਨੰਬਰ ਤੇ ਉਹ ਲਾ ਲਓ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਨਹੀਂ। ਬਾਕੀ ਬੰਦਿਆਂ ਵਿੱਚ ਕੋਈ ਨਾ ਕੋਈ ਮਤਲਬ ਕਿ ਔਗੁਣ ਹੋਵੇ ਹੀ ਹੋਵੇਗਾ। ਤਾਂ ਦੁਨੀਆ ਤੇ ਕਹਿੰਦੇ ਤਿੰਨ ਤਰ੍ਹਾਂ ਦੇ ਲੋਕ ਚੰਗੇ ਨੇ, ਬੈਸਟ ਨੇ ਸਮਝ ਲਓ ਤਾਂ। ਇੱਕ ਤਾਂ ਜਿਹੜੇ ਦੁਨੀਆ ਤੋਂ ਚਲੇ ਗਏ ਵਿਚਾਰੇ, ਠੀਕ ਹੈ, ਦੂਜਾ ਜਿਹੜੇ ਪੈਦਾ ਹੀ ਨਹੀਂ ਹੋਏ, ਠੀਕ ਹੈ, ਤੀਜਾ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਨਹੀਂ। ਤਾਂ ਮੈਨੂੰ ਬੜਾ ਵਧੀਆ ਲੱਗਿਆ ਵੀ ਗੱਲ ਤਾਂ ਸਹੀ ਹੈ ਯਾਰ। ਅਸੀਂ ਕਈ ਵਾਰੀ ਕੀ ਕਰਦੇ ਹਾਂ ਕਿ ਅਸੀਂ ਜਿੰਦੇ ਬੰਦੇ ਦੀ ਤਾਂ ਸਾਰ ਨਹੀਂ ਲੈਂਦੇ, ਠੀਕ ਹੈ, ਜਿੰਦੇ ਬੰਦੇ ਦੀ ਆਪਾਂ ਸਾਰ ਹੀ ਨਹੀਂ ਲੈਂਦੇ, ਆਪਾਂ ਕਹਿੰਦੇ ਯਾਰ ਐਵੇਂ ਹੀ ਹੈ, ਉਹ ਹੈ, ਪਰ ਜਦੋਂ ਬੰਦਾ ਖਤਮ ਹੋ ਜਾਂਦਾ ਨਾ, ਉਦੋਂ ਅਸੀਂ ਉਹਦੀਆਂ ਗੱਲਾਂ ਕਰ ਕਰਕੇ ਕਈ ਵਾਰੀ ਬਹਿ ਕੇ ਵੀ ਰੋਂਦੇ ਹਾਂ, ਯਾਰ ਬੰਦਾ ਬੜਾ ਵਧੀਆ ਸੀ ਯਾਰ, ਉਹਨੂੰ ਯਾਦ ਕਰਦੇ ਹਾਂ। ਦੋਸਤੋ, ਇਸ ਕਰਕੇ ਭੈਣੋ ਤੇ ਭਰਾਓ, ਜਿੰਦੇ ਬੰਦਿਆਂ ਦੀ ਕਦਰ ਕਰਨੀ ਸਿੱਖੋ, ਜਿੰਦੇ ਬੰਦਿਆਂ ਦੀ। ਅੱਜ ਕੱਲ੍ਹ ਤਾਂ ਜਦੋਂ ਬੰਦੇ ਦਾ ਭੋਗ ਹੁੰਦਾ ਹੈ ਨਾ, ਭੋਗ ਹੁੰਦਾ ਹੈ ਬੰਦੇ ਦਾ, ਜਾਂ ਫਿਰ ਜਦੋਂ ਉਹ ਦੁਨੀਆ ਤੋਂ ਚਲਿਆ ਜਾਂਦਾ ਹੈ, ਕਈ ਤੀਜੇ ਦਿਨ ਵੀ ਅੱਜ ਕੱਲ੍ਹ ਪਾਠ ਵਗੈਰਾ ਕਰਕੇ ਸਾਰੀਆਂ ਜਿਹੜੀਆਂ ਹੁੰਦੀਆਂ ਨੇ ਸੈਰੇਮਨੀ ਸਾਰੀਆਂ ਪੂਰੀਆਂ ਕਰ ਦਿੰਦੇ ਨੇ, ਠੀਕ ਹੈ। ਜਿਹੜੇ ਰੀਤੀ ਰਿਵਾਜ ਆਪਣੇ ਬਣੇ ਹੋਏ ਨੇ, ਕੋਈ 7 ਦਿਨਾਂ ਬਾਅਦ ਕਰਦਾ ਹੈ, ਕੋਈ 11 ਦਿਨਾਂ ਬਾਅਦ, ਕੋਈ 9 ਤੇ ਕੋਈ 5, ਇਸ ਤਰ੍ਹਾਂ ਕਰਦੇ ਨੇ ਲੋਕ, ਠੀਕ ਹੈ। ਤਾਂ ਅਕਸਰ ਉੱਥੇ ਆਪਾਂ ਵੇਖਦੇ ਹਾਂ ਕਿ ਗੱਲਾਂ ਪਤਾ ਕੀ ਹੁੰਦੀਆਂ ਪਈਆਂ ਹੋਣਗੀਆਂ, ਰਾਜਨੀਤੀ ਦੀਆਂ ਗੱਲਾਂ ਜਾਂ ਕੋਈ ਹੋਰ, ਜਾਂ ਹੋਰ ਆਪਾਂ ਕਿਸੇ ਦੀ ਭੈਣ ਭਰਾ ਦੀ ਚੁਗਲੀ ਨਿੰਦਾ ਕੀਤੀ ਜਾਵਾਂਗੇ। ਭੋਗ ਤੇ ਕਿਸੇ ਦੇ ਆਏ ਹਾਂ, ਦੁੱਖ ਸਾਂਝਾ ਪਰਿਵਾਰ ਨਾਲ ਕਰਨ ਆਏ ਹਾਂ ਆਪਾਂ, ਤੇ ਗੱਲਾਂ ਆਪਾਂ ਕਰਾਂਗੇ ਹੋਰ ਜਿਹੇ ਤਰ੍ਹਾਂ ਦੀ ਉੱਥੇ ਬਹਿ ਕੇ, ਚੰਗਾ ਨਹੀਂ ਲੱਗਦਾ ਦੋਸਤੋ। ਮੇਰਾ ਭੈਣ ਭਰਾ ਜਿਹੜਾ ਵੀ ਲਾਈਵ ਵੇਖਦਾ ਪਿਆ ਜਾਂ ਜਿਹੜੇ ਵੀ ਭੈਣ ਭਰਾ ਨੇ ਬਾਅਦ ਚ ਮੇਰਾ ਲਾਈਵ ਵੇਖਣਾ ਹੈ, ਤਾਂ ਕਿਰਪਾ ਕਰਕੇ ਨਾ ਤੁਹਾਡੇ ਭਰਾ ਦੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਜਦੋਂ ਵੀ ਕਦੇ ਕਿਸੇ ਭੈਣ ਭਰਾ ਜਾਂ ਕਿਸੇ ਦੀ ਵੀ, ਆਪਣੇ ਯਾਰ ਦੋਸਤ ਮਿੱਤਰ ਦੇ ਘਰੇ ਕੋਈ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਵੀ ਉੱਥੇ ਡੈਥ ਵਗੈਰਾ ਹੁੰਦੀ ਹੈ, ਉਹਨਾਂ ਦਾ ਕੋਈ ਪਿਆਰਾ ਚਲਿਆ ਜਾਂਦਾ ਹੈ, ਤਾਂ ਉੱਥੇ ਕਮ ਸੇ ਕਮ ਦੁੱਖ ਮਿਟਾਉਣ ਵਾਲੀਆਂ ਗੱਲਾਂ ਕੀਤੀਆਂ ਕਰੋ। ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਕਰੋ, ਹਾਂ ਵੀ ਫਲਾਣਾ ਆਈਂ ਹੈ, ਰਾਜਨੀਤੀ ਦੀਆਂ ਗੱਲਾਂ ਕਰ ਲਈਆਂ, ਨਾ ਕੀਤਾ ਕਰੋ। ਉੱਥੇ ਉਹਦੇ ਨਾਲ ਗੱਲ ਕਰੋ, ਕੋਈ ਉਹਨੂੰ ਕਹੋ, ਹੌਸਲਾ ਦਿਓ ਵੀ ਵੀਰੇ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਖੜੇ ਹਾਂ, ਅਸੀਂ ਤੇਰੇ ਨਾਲ ਖੜੇ ਹਾਂ। ਚਲੋ ਤੇਰੇ ਤੇ ਮੁਸੀਬਤ ਆ ਗਈ, ਪਰਮਾਤਮਾ ਕਿਸੇ ਤੇ ਵੀ ਮੁਸੀਬਤ ਲਿਆ ਸਕਦਾ ਹੈ, ਤਾਂ ਤੁਸੀਂ ਉਹਨਾਂ ਨਾਲ ਗੱਲਾਂ ਕਰੋ, ਅਸੀਂ ਤੇਰੇ ਨਾਲ ਖੜੇ ਹਾਂ, ਜਿੰਨੇ ਜੋਗੇ ਹੈਗੇ ਹਾਂ ਅਸੀਂ ਤੇਰੇ ਨਾਲ ਖੜੇ ਹਾਂ, ਤਾਂ ਉਸ ਬੰਦੇ ਨੂੰ ਹੌਸਲਾ ਮਿਲੇਗਾ ਯਾਰ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਿਆ ਕਰੋ। ਹੋਰ ਜਾਂ ਕੋਈ ਉਸ ਬੰਦੇ ਦੀਆਂ ਵਧੀਆ ਯਾਦਾਂ, ਜਿਹੜਾ ਬੰਦਾ ਦੁਨੀਆ ਤੋਂ ਚਲਿਆ ਗਿਆ ਨਾ, ਉਹਦੀਆਂ ਵਧੀਆ ਯਾਦਾਂ ਤਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਹੀ ਨੇ, ਵਧੀਆ ਵੀ ਹੁੰਦੀਆਂ ਨੇ, ਮਾੜੀਆਂ ਵੀ, ਚੰਗੀਆਂ ਵੀ, ਹਰ ਤਰ੍ਹਾਂ ਦੀਆਂ ਹੁੰਦੀਆਂ ਨੇ। ਯਾਦਾਂ ਖੱਟੀਆਂ ਕੌੜੀਆਂ ਹੁੰਦੀਆਂ ਨੇ। ਉਹਦੀਆਂ ਵਧੀਆ ਜਿਹੀਆਂ ਯਾਦਾਂ ਉਹਦੇ ਪਰਿਵਾਰ ਦੇ ਮੈਂਬਰਾਂ ਨਾਲ ਯਾਦ ਕਰਿਆ ਕਰੋ ਵੀ ਫਲਾਣਾ ਸਿੰਘ ਇੱਕ ਵਾਰੀ ਮੈਨੂੰ ਇੱਥੇ ਮਿਲਿਆ ਸੀ ਯਾਰ, ਤੇ ਆਹ ਉਹਨੇ ਮੇਰਾ ਕੰਮ ਕੀਤਾ ਸੀ ਯਾਰ, ਬੜਾ ਬੰਦਾ ਹੀਰਾ ਸੀ ਯਾਰ। ਤਾਂ ਤੁਸੀਂ ਉੱਥੇ ਜਾ ਕੇ ਕੋਈ ਹੋਰ ਤਰ੍ਹਾਂ ਦੀ ਗੱਲਬਾਤ ਜਾਂ ਇਸ ਤਰ੍ਹਾਂ ਦੀ ਉਸ ਬੰਦੇ ਦੇ ਤੁਸੀਂ ਨਾ ਵਧੀਆ ਗੱਲਾਂ ਯਾਦ ਕਰਿਆ ਕਰੋ, ਪਰਿਵਾਰ ਨੂੰ ਹੌਸਲਾ ਦਿੱਤਾ ਕਰੋ ਵੀ ਕੋਈ ਗੱਲ ਨਹੀਂ ਯਾਰ, ਅਸੀਂ ਤੇਰੇ ਨਾਲ ਖੜੇ ਹਾਂ ਯਾਰ, ਕੋਈ ਗੱਲ ਨਹੀਂ, ਜਿੰਨੇ ਜੋਗੇ ਵੀ ਹੈਗੇ ਹਾਂ ਅਸੀਂ ਤੇਰੇ ਨਾਲ ਹਾਂ ਯਾਰ। ਤਾਂ ਇਹੋ ਜਿਹੀਆਂ ਗੱਲਾਂ ਹੀ, ਦੇਸੀ ਜਿਹੇ ਬੰਦੇ ਹਾਂ ਆਪਾਂ ਯਾਰ, ਜੋ ਦਿਲ ਵਿੱਚੋਂ ਸੱਚੀਆਂ ਨਿਕਲਦੀਆਂ ਨੇ, ਠੀਕ ਹੈ, ਉਹ ਹੀ ਬੋਲਣੇ ਆ। ਹੋਰ ਆਪਾਂ ਨੂੰ ਕੋਈ ਜ਼ਿਆਦਾ ਬੋਲਣਾ ਨਹੀਂ ਆਉਂਦਾ, ਠੀਕ ਹੈ, ਵੀ ਆਪਾਂ ਕੋਈ ਬਹੁਤ ਵੱਡੇ ਵਿਦਵਾਨ ਵੀ ਨਹੀਂ ਹੈਗੇ, ਸਿੰਪਲ ਜਿਹਾ ਦੇਸੀ ਪੇਂਡੂ ਬੰਦਾ ਹੈ ਤੁਹਾਡਾ ਭਰਾ, ਠੀਕ ਹੈ, ਦੇਸੀ ਸਿੰਪਲ ਪੇਂਡੂ ਬੰਦਾ ਤੁਹਾਡਾ ਭਰਾ ਹੈ, ਦੇਸੀ ਜਿਹਾ ਸਿਸਟਮ ਹੈ। ਹਾਂ, ਹੁਣ ਕਈ ਮੇਰੇ ਭੈਣ ਭਰਾ ਇਹ ਕਹਿੰਦੇ ਹੋਣੇ ਆ, ਕੋਟ ਜਿਹਾ ਰੈੱਡ ਜਿਹਾ ਪਾ ਕੇ ਆ ਜਾਂਦਾ। ਬਾਈ ਜੀ, ਜਦੋਂ ਮੈਂ ਘਰੇ ਫ੍ਰੀ ਹੁੰਦਾ ਨਾ, ਮਤਲਬ ਕਿ ਕੱਪੜੇ ਕੁੱਪੜੇ ਲਾਹ ਦਿੰਦਾ, ਤਾਂ ਮੈਂ ਇਹੀ ਪਾਣਾ, ਇੱਕ ਦੋ ਹੈਗੇ ਨੇ ਇਸ ਤਰ੍ਹਾਂ ਦੇ ਜਿਹੜੇ ਘਰੇ ਪਾਉਣ ਵਾਲੇ ਸਮਝ ਲਓ, ਠੀਕ ਹੈ। ਜਦੋਂ ਕੰਮ ਤੇ ਜਾਣਾ ਆਪਦੇ, ਉਦੋਂ ਤਾਂ ਆਪਾਂ ਆਪਦੇ ਹਿਸਾਬ ਨਾਲ ਹੀ ਕੱਪੜੇ ਪਾ ਕੇ ਜਾਂਦੇ ਹਾਂ, ਘਰੇ ਆ ਕੇ ਇਹੋ ਹੀ ਪਾ ਲੈਂਦੇ ਜਿਹੜੇ ਇੱਕ ਦੋ ਨੇ। ਤੇ ਕੋਈ ਗੱਲ ਨਹੀਂ ਬਈ, ਆਪਾਂ ਖੁਸ਼ ਹੈਗੇ ਹਾਂ, ਠੀਕ ਹੈ ਨਾ। ਤੇ ਆਪਾਂ ਬਸ ਸੈੱਟ ਹੈ, ਘਰ ਦੇ ਪਾਉਣ ਵਾਲੇ ਕੱਪੜੇ ਨੇ, ਠੀਕ ਹੈ ਨਾ, ਕੋਈ ਗੱਲ ਨਹੀਂ, ਆਪਾਂ ਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਚਾਹੇ ਆਪਾਂ ਨੂੰ ਕੋਈ ਜੋ ਮਰਜ਼ੀ ਕਹੀ ਜਾਵੇ, ਠੀਕ ਹੈ ਦੋਸਤੋ। ਤਾਂ ਹੋਰ ਕੋਈ ਗੱਲ ਤੁਸੀਂ, ਮੇਰਾ ਭਰਾ ਭੈਣ ਇੱਕ ਆਇਆ ਹੋਇਆ ਹੈ, ਕਿਰਪਾ ਕਰਕੇ ਕੋਈ ਲਿਖੋ ਯਾਰ, ਕੋਈ ਕਮੈਂਟ ਲਿਖੋ ਪਿਆਰਾ ਜਿਹਾ, ਠੀਕ ਹੈ ਨਾ, ਤੁਹਾਡਾ ਫੌਜੀ ਭਰਾ ਖੁਸ਼ ਹੋ ਜਾਵੇ, ਠੀਕ ਹੈ ਨਾ, ਕਮੈਂਟ ਨੂੰ ਪੜ੍ਹ ਕੇ। ਤਾਂ ਤੁਸੀਂ ਕਮੈਂਟ ਵੀ ਨਹੀਂ ਕਰਦੇ ਯਾਰ, ਤੇ ਮਾੜੀ ਗੱਲ ਹੈ ਤੁਹਾਡੇ ਵਾਸਤੇ ਭਰਾਓ। ਭਰਾ ਜਿਹੜੇ ਹੁੰਦੇ ਨੇ ਜਾਂ ਭੈਣਾਂ ਹੁੰਦੀਆਂ ਨੇ ਨਾ, ਇਸ ਤਰ੍ਹਾਂ ਨਹੀਂ ਕਰਦੇ ਹੁੰਦੇ ਆਪਦੇ ਖਾਸ ਨਾਲ। ਮੈਂ ਵੀ ਤੁਹਾਡਾ ਖਾਸ ਹੀ ਹਾਂ, ਤੁਹਾਡਾ ਸਾਰਿਆਂ ਦਾ। ਮੈਂ ਤੁਹਾਨੂੰ ਇਕੋ ਗੱਲ ਕਹਿਣਾ, ਦੁਨੀਆ ਤੇ ਜਿੰਨੇ ਵੀ ਲੋਕ ਨੇ, ਕਿਸੇ ਦਾ ਭੈਣ, ਜੋ ਮੇਰੀ ਕੋਈ ਲੇਡੀਜ਼ ਹੈ, ਤਾਂ ਉਹਨਾਂ ਦਾ ਮੈਂ ਜਾਂ ਤਾਂ ਭਰਾ ਜਾਂ ਉਹ ਮੇਰੀਆਂ ਧੀਆਂ ਸਮਾਨ ਨੇ, ਠੀਕ ਹੈ ਨਾ, ਤੇ ਜਾਂ ਉਹ ਮੇਰੀਆਂ ਮਾਤਾਵਾਂ ਸਮਾਨ ਨੇ। ਠੀਕ ਉਸੇ ਤਰ੍ਹਾਂ ਜਿੰਨੇ ਵੀ ਨੇ ਮੇਰੇ ਭਰਾ ਜਿਹੜੇ ਹੈਗੇ ਨੇ ਸੰਸਾਰ ਵਿੱਚ ਲੋਕ, ਉਹ ਮੇਰੇ ਜਾਂ ਤਾਂ ਮੇਰੇ ਛੋਟੇ ਭਰਾ ਨੇ ਜਾਂ ਵੱਡੇ ਭਰਾ ਨੇ ਜਾਂ ਪਿਤਾ ਸਮਾਨ ਨੇ ਬਾਹਰ, ਠੀਕ ਹੈ ਨਾ। ਆਹ ਰਿਸ਼ਤੇ ਨੇ ਆਪਣੇ, ਤਾਂ ਤੁਹਾਡੇ ਨਾਲ ਇੱਕ ਰਿਸ਼ਤਾ ਜੋੜਿਆ ਹੋਇਆ ਹੈ। ਤੇ ਜਿਵੇਂ ਇੱਕ ਮੈਂ ਤੁਹਾਨੂੰ ਥੋੜ੍ਹੀ ਹਾਸੇ ਵਾਲੀ ਗੱਲ ਸੁਣਾਣਾ, ਤਾਂ ਜਿਵੇਂ ਉਹ ਕਹਿੰਦੇ ਸੀ ਨਾ ਵੀ ਬਾਂਦਰ ਦੇ ਹੱਥ ਨਾ ਮਾਚਿਸ ਵਾਲੀ ਡੱਬੀ ਆ ਗਈ ਸੀ ਤੇ ਉਹਨੇ ਸਾਰਾ ਜੰਗਲ ਹੀ ਸਾੜ ਦਿੱਤਾ ਸੀ। ਉਸ ਗੱਲ ਤਰ੍ਹਾਂ ਦੋਸਤੋ ਵੀ ਗੱਲ ਇਹ ਹੈ ਵੀ ਇਹ ਲਾਈਵ ਵਾਲਾ ਸਿਸਟਮ ਜਾਂ ਯੂਟਿਊਬ ਵਾਲਾ ਵੀ ਜਾਂ ਫੇਸਬੁੱਕ ਵਾਲਾ, ਇਹ ਮੈਨੂੰ ਪਤਾ ਲੱਗਿਆ ਤੇ ਜੋ ਦਿਲ ਦੀਆਂ ਗੱਲਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਲਈ ਦੀਆਂ ਨੇ, ਠੀਕ ਹੈ ਨਾ। ਆਪਦੇ ਦਿਲ 'ਚ ਕੋਈ ਨਹੀਂ ਗੱਲ ਰੱਖੀ। ਤੇ ਆਪਾਂ ਨੂੰ ਉਹ ਵੀ ਇਹ ਗਲਤ ਫਾਇਦਾ ਉਠਾ ਰਿਹਾ ਇਹਦਾ ਵੀ ਇਹਨੂੰ ਬੋਲਣਾ ਆਉਂਦਾ ਨਹੀਂ, ਬੋਲਿਆ ਨਹੀਂ ਜਾਂਦਾ। ਜੇ ਤੁਸੀਂ ਇਸ ਤਰ੍ਹਾਂ ਸੋਚੋ, ਕੋਈ ਗੱਲ ਨਹੀਂ ਮੇਰੇ ਭੈਣੋ ਤੇ ਭਰਾਓ, ਕੋਈ ਚੱਕਰ ਨਹੀਂ, ਤਾਂ ਵੀ ਤੁਹਾਡਾ ਧੰਨਵਾਦ। ਵੀ ਮਤਲਬ ਕਿ ਮੈਂ ਕੋਈ ਇਹੋ ਜਿਹਾ ਹਾਸੇ ਹੁਸੇ ਵਾਲੀ ਗੱਲਾਂ ਕਰਦਾ ਰਹੂੰਗਾ ਤੇ ਮੇਰੇ ਦਿਲ 'ਚ ਆਣਗੀਆਂ ਕਰੂੰਗਾ। ਹਾਂ, ਇਹੋ ਜਿਹੀ ਕਦੇ ਵੀ ਕੋਈ ਗੱਲ ਨਹੀਂ ਕਰੂੰਗਾ ਕਿਸੇ ਭੈਣ ਭਰਾ ਦਾ ਦਿਲ ਦੁਖੇ, ਇਹੋ ਜਿਹੀ ਕਦੇ ਵੀ ਕੋਈ ਗੱਲ ਨਹੀਂ ਕਰੂੰ। ਨਵਾਂ ਸਾਲ ਹੈ, ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਭਰਾ ਦੇ ਲਈ ਵੀ ਪਰਮਾਤਮਾ ਅੱਗੇ ਅਰਦਾਸ ਕਰਿਆ ਜੇ ਵੀ ਸਾਡੇ ਭਰਾ ਦਾ ਵੀ ਵਧੀਆ ਸਾਲ ਲੰਘੇ, ਸਾਰਿਆਂ ਦਾ ਹੀ ਵਧੀਆ ਲੰਘੇ, ਭੈਣ ਭਰਾਵਾਂ ਦਾ ਸਾਲ ਵਧੀਆ ਲੰਘੇ, ਸਾਰੇ ਖੁਸ਼ ਰਹਿਣ, ਆਬਾਦ ਰਹਿਣ, ਬੱਚਿਆਂ ਵਿੱਚ ਹੱਸਦੇ ਖੇਡਦੇ ਰਹਿਣ ਆਲੇ ਦੁਆਲੇ ਨਾਲ, ਠੀਕ ਹੈ। ਤਾਂ ਇੱਕ ਕੱਲ੍ਹ ਵਾਲੀ ਗੱਲ ਫਿਰ ਮੈਂ ਰਿਪੀਟ ਕਰ ਦਿੰਦਾ ਦੋਸਤੋ, ਭੈਣੋ ਤੇ ਭਰਾਓ, ਜੇਕਰ ਪਰਮਾਤਮਾ ਨੇ ਤੁਹਾਨੂੰ ਨਾ ਸਮਰੱਥ ਬਣਾਇਆ ਕਿਸੇ ਚੀਜ਼ ਦੇ, ਮਤਲਬ ਤੁਹਾਡੇ ਕੋਲ ਪੈਸਾ ਪਾਇਆ ਨਾ, ਤਾਂ ਕਿਸੇ ਲੋੜਵੰਦ ਦੀ ਹੈਲਪ ਜ਼ਰੂਰ ਕਰਿਆ ਜੇ, ਠੀਕ ਹੈ। ਭਾਵੇਂ ਥੋੜ੍ਹੀ ਕਰ ਦਿਆ ਜੇ, ਚਾਹੇ ਜ਼ਿਆਦਾ ਕਰ ਦਿਆ ਜੇ, ਤੁਹਾਨੂੰ ਆਨੰਦ ਵੇਖੋ ਕਿਵੇਂ ਆਉਂਦਾ, ਠੀਕ ਹੈ। ਮੈਂ ਵੀ ਮੇਰੀ ਜਿੰਨੀ ਕੁ ਗੁੰਜਾਇਸ਼ ਹੈ, ਮੈਂ ਮਾੜਾ ਮੋਟਾ, ਜ਼ਿਆਦਾ ਤਾਂ ਨਹੀਂ, ਮਾੜਾ ਮੋਟਾ ਕਰ ਲਈਦਾ ਵੀ ਆਪਾਂ ਵੀ, ਕਿਉਂਕਿ ਜੇ ਮੈਂ ਤੁਹਾਨੂੰ ਕਹਿ ਸਕਣਾ ਨਾ, ਤੇ ਪਹਿਲੇ ਨੰਬਰ ਤੇ ਮੈਂ ਉਹ ਚੀਜ਼ ਆਪਣੇ ਤੇ ਲਾਗੂ ਕੀਤੀ ਹੋਣੀ ਚਾਹੀਦੀ ਹੈ, ਫਿਰ ਹੀ ਤੁਹਾਨੂੰ ਮੈਂ ਕਹਿ ਸਕਣਾ ਵੀ ਤੁਸੀਂ ਆਹ ਕੰਮ ਕਰਿਆ ਜੇ, ਠੀਕ ਹੈ। ਨਹੀਂ ਤਾਂ ਮੈਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ ਹੈਗਾ ਕਿ ਮੈਂ ਤੁਹਾਨੂੰ ਕਹਾਂ ਵੀ ਮੈਂ ਆਪ ਤਾਂ ਹੋਵਾਂ ਉਹ ਗੱਲ ਤੋਂ ਕੋਹਾਂ ਦੂਰ, ਮੈਂ ਤੁਹਾਡੇ ਅੱਗੇ ਭਾਸ਼ਣ ਦਿੱਤੀ ਹਾਂ, ਵੱਡੇ ਵੱਡੇ ਭਾਸ਼ਣ ਵੀ ਹੈਲਪ ਕਰਿਆ ਕਰੋ ਜਾਂ ਆਹ ਕਰੋ ਜਾਂ, ਤੇ ਆਪ ਮੈਂ ਕਦੇ ਸੋਚਾਂ ਹੀ ਨਾ, ਏਦਾਂ ਦਾ ਨਹੀਂ ਹੈਗਾ ਤੁਹਾਡਾ ਭਰਾ, ਠੀਕ ਹੈ। ਗੱਲ ਉਹੀ ਕਰੇਗਾ ਜਿਹਦੇ ਤੇ ਆਪ ਖਰਾ ਉਤਰਦਾ ਹੋਇਆ। ਤਾਂ ਚਲੋ ਆ ਜਾਓ ਵੀ ਕੋਈ ਭੈਣ ਭਰਾ ਮੈਸੇਜ ਕਰ ਦਿਓ ਯਾਰ।
ਤਾਂ ਹੋਰ ਚਲੋ ਠੀਕ ਹੈ ਭਰਾਵੋ, ਤੁਸੀਂ ਮੈਸੇਜ ਨਹੀਂ ਕਰਦੇ ਤਾਂ ਤੁਹਾਡੇ ਰੂਬਰੂ ਹੋਏ ਹਾਂ, 24-25 ਮਿੰਟ ਹੋ ਗਏ, ਪਤਾ ਹੀ ਨਹੀਂ ਲੱਗਿਆ 24-25 ਮਿੰਟ ਕਿਵੇਂ ਬੀਤ ਗਏ। ਬੜਾ ਵਧੀਆ ਲੱਗਿਆ, ਸੱਚੀ ਬੜਾ ਵਧੀਆ ਲੱਗਿਆ, ਠੀਕ ਹੈ। ਕੋਈ ਭੈਣ ਭਰਾ ਲਾਈਵ ਤੇ ਆਉਂਦੇ ਸੀ, ਵੇਖਦੇ ਸੀ, ਫਿਰ ਚਲੇ ਜਾਂਦੇ ਸੀ, ਫਿਰ ਆਉਂਦੇ ਸੀ, ਚਲੇ ਜਾਂਦੇ। ਕੋਈ ਗੱਲ ਨਹੀਂ, ਵੇਖਦੇ ਤੁਸੀਂ ਨਾ, ਇੰਨਾ ਹੀ ਸਾਡੇ ਲਈ ਬਹੁਤ ਕੁਛ ਹੈ, ਠੀਕ ਹੈ। ਅਸੀਂ ਆਪਦੇ ਦਿਲ ਦੇ ਵਲਵਲੇ, ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਬਸ ਸਾਨੂੰ ਵਧੀਆ ਲੱਗਦਾ ਦੋਸਤੋ, ਠੀਕ ਹੈ। ਤੁਸੀਂ ਸਾਡੀ ਸਪੋਰਟ ਕਰੋ, ਠੀਕ ਹੈ, ਤਾਂ ਸਪੋਰਟ ਕਰੋ ਪਲੀਜ਼, ਜਿੰਨਾ ਹੋ ਸਕੇ। ਜਿਹੜੀਆਂ ਸਾਡੀਆਂ ਕਹਾਣੀਆਂ ਜਾਂ ਕੋਈ ਹੋਰ ਮੰਨ ਲਓ ਚੀਜ਼ਾਂ ਜੋ ਅਸੀਂ ਪਾਉਂਦੇ ਹਾਂ, ਠੀਕ ਹੈ, ਤਾਂ ਤੁਸੀਂ ਕਿਰਪਾ ਕਰਕੇ ਉਹਨਾਂ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਆ ਕਰੋ। ਸਾਡਾ ਹੌਸਲਾ ਵਧੇਗਾ, ਠੀਕ ਹੈ। ਸਾਡਾ ਹੌਸਲਾ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਭਰਾ ਤੁਹਾਡੇ ਸਾਹਮਣੇ ਪੇਸ਼ ਹੁੰਦਾ ਰਵੇ, ਠੀਕ ਹੈ, ਤੁਹਾਡੇ ਨਾਲ ਗੱਲਾਂ ਬਾਤਾਂ ਕਰੇ, ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਜ਼ਰੂਰ ਕਰਦੇ ਰਿਹਾ ਕਰੋ ਦੋਸਤੋ, ਵਧੀਆ ਲੱਗਦਾ ਹੈ, ਠੀਕ ਹੈ। ਹਾਂ, ਹੈਗਾ ਮੈਂ ਪਿਓਰ ਦੇਸੀ ਪੇਂਡੂ ਬੰਦਾ, ਹਾਂ, ਇਹ 100% ਆਪਾਂ ਪੇਂਡੂ ਹੀ ਹਾਂ ਤੇ ਪੇਂਡੂ ਹੀ ਰਹਿਣਾ ਹੈ। ਆਏ ਵੀ ਪੇਂਡੂ ਸੀ, ਇਸ ਦੁਨੀਆ ਤੋਂ ਜਦੋਂ ਜਾਵਾਂਗੇ ਨਾ, ਉਦੋਂ ਵੀ ਪੇਂਡੂ ਤੇ ਫੱਕਰ ਸੁਭਾਅ ਦੇ ਬੰਦੇ ਬਣ ਕੇ ਜਾਵਾਂਗੇ ਬਸ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਦੋਸਤੋ। ਤਾਂ ਹੁਣ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ, ਠੀਕ ਹੈ। ਤੁਸੀਂ ਜਿਹੜੇ ਵੀ ਭੈਣ ਭਰਾਵਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਬੰਦੇ ਨੂੰ ਵੇਖਿਆ ਝੱਟ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਹੈ। ਹੱਥ ਜੋੜ ਕੇ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਯਾਰਾਂ, ਦੋਸਤਾਂ, ਮਿੱਤਰਾਂ, ਭੈਣ ਭਰਾਵਾਂ, ਸਕੇ ਸੰਬੰਧੀਆਂ ਸਾਰਿਆਂ ਨੂੰ ਖੁਸ਼ੀਆਂ ਦੇਵੇ ਮਾਲਕ ਪਰਮਾਤਮਾ ਸੱਚੇ ਪਾਤਸ਼ਾਹ, ਠੀਕ ਹੈ। ਤਾਂ ਹੁਣ ਆਪਾਂ ਇੱਥੇ ਅੱਜ ਦੀ ਲਾਈਵ ਜਿਹੜੀ ਸਮਾਪਤ ਕਰਦੇ ਹਾਂ, ਠੀਕ ਹੈ ਜੀ। ਤਾਂ ਕੱਲ੍ਹ ਨੂੰ ਜ਼ਿੰਦਗੀ ਰਹੀ ਤਾਂ ਕੱਲ੍ਹ ਨੂੰ ਸਵੇਰ ਫਿਰ ਮਿਲਾਂਗੇ, ਠੀਕ ਹੈ। ਤਾਂ ਕੱਲ੍ਹ ਸ਼ਾਮ ਤੱਕ ਇਸ ਵੇਲੇ ਆਵਾਂਗੇ ਅਸੀਂ, ਠੀਕ ਹੈ। ਲਗਭਗ ਟਾਈਮ ਨਹੀਂ ਵੇਖ ਰਿਹਾ, ਟਾਈਮ ਕਿੰਨਾ ਹੋ ਗਿਆ, ਸ਼ਾਇਦ ਨਹੀਂ ਪਤਾ ਮੈਨੂੰ, ਕਿਉਂਕਿ ਟਾਈਮ ਉੱਪਰ ਆ ਨਹੀਂ ਰਿਹਾ। ਮੈਂ ਕਿਹਾ ਸ਼ਾਇਦ ਟਾਈਮ ਨਹੀਂ ਹੈਗਾ ਉੱਪਰ ਲਾਈਵ ਦੇ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਾ ਦਿਲ ਜ਼ਿੰਦਗੀ, ਠੀਕ ਹੈ, ਜ਼ਿੰਦਗੀ ਜਿੰਦਾਬਾਦ, ਠੀਕ ਹੈ। ਤੇ ਮੌਜਾਂ ਕਰੋ, ਹਰ ਪਲ ਨੂੰ ਇੰਜੋਏ ਕਰਕੇ ਟਪਾਓ ਜ਼ਿੰਦਗੀ ਵਿੱਚ, ਠੀਕ ਹੈ। ਦੁੱਖ ਤਕਲੀਫਾਂ ਹਰੇਕ ਤੇ ਆਉਂਦੀਆਂ ਨੇ, ਬਾਏ ਬਾਏ ਟਾਟਾ ਕਰੋ ਦੁੱਖਾਂ ਤਕਲੀਫਾਂ ਨੂੰ, ਮਸਤ ਰਹੋ, ਠੀਕ ਹੈ ਨਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆਪਣੇ ਜਿਹੜੇ ਰਿਸ਼ਤੇ ਨੇ, ਭੈਣ ਭਰਾ, ਯਾਰ ਦੋਸਤ, ਜਿੱਦਾਂ ਦੇ ਵੀ ਹੈਗੇ ਨੇ ਜਿਹੜੇ, ਸਾਰਿਆਂ ਨੂੰ ਸੰਭਾਲ ਕੇ ਰੱਖੋ, ਠੀਕ ਹੈ। ਉਹਨਾਂ ਦੀ ਕਦਰ ਕਰੋ, ਚੰਗੀ ਬੌਂਡਿੰਗ ਬਣਾਓ ਕਿ ਕੱਲ੍ਹ ਨੂੰ ਜੋ ਤੁਸੀਂ ਇਸ ਦੁਨੀਆ 'ਚ ਨਾ ਵੀ ਹੋਏ ਨਾ, ਤੇ ਤੁਹਾਨੂੰ ਯਾਦ ਕਰਨ, ਯਾਰ ਇੱਕ ਬੰਦਾ ਹੁੰਦਾ ਸੀ ਯਾਰ, ਜਿੰਦਾ ਦਿਲ ਇਨਸਾਨ ਸੀ, ਵਧੀਆ ਬੰਦਾ ਸੀ, ਖੁਸ਼ ਬੰਦਾ ਸੀ, ਖੁਸ਼ ਮਿਜਾਜ ਗੱਲਾਂ ਕਰਦਾ ਹੁੰਦਾ ਸੀ, ਉਹਨੂੰ ਅਸੀਂ ਹੱਸਦੇ ਹੀ ਵੇਖਦੇ ਸੀ, ਹੱਸਦਾ ਹੀ ਰਹਿੰਦਾ ਸੀ। ਇਹੋ ਜਿਹਾ ਬਣੋ ਯਾਰ, ਠੀਕ ਹੈ। ਤੇ ਜੇ ਕੋਈ ਜਿਵੇਂ ਆਮ ਤੌਰ ਤੇ, ਚਲੋ ਮੈਂ ਲਾਸਟ ਗੱਲ ਨਾਲ ਫਿਰ ਸਮਾਪਤ ਕਰਾਂਗਾ। ਜਿਵੇਂ ਆਪਾਂ ਆਮ ਤੌਰ ਤੇ ਕਹਿੰਦੇ ਆ ਕਿ ਜ਼ਿੰਦਗੀ ਨਾ ਆਪਾਂ ਨੂੰ ਪ੍ਰੈਜ਼ੈਂਟ ਵਿੱਚ ਜੀਣੀ ਚਾਹੀਦੀ ਹੈ। ਮੋਸਟਲੀ ਦੋਸਤੋ ਆਪਾਂ ਕੀ ਕਰਦੇ ਹਾਂ ਮੇਰੇ ਪਿਆਰੇ ਭੈਣੋ ਤੇ ਭਰਾਓ, ਆਪਾਂ ਜਾਂ ਤਾਂ ਪਾਸਟ ਵਾਲੀ ਕੋਈ ਆਪ ਦੀ ਕੋਈ ਆਪ ਗਲਤੀ ਕੀਤੀ ਹੋਵੇ ਜਾਂ ਕਿਸੇ ਨੇ ਆਪਣੇ ਨਾਲ ਕੀਤੀ ਹੋਵੇ, ਠੀਕ ਹੈ, ਉਹਦੇ ਬਾਰੇ ਸੋਚਦੇ ਰਹਿੰਦੇ ਹਾਂ, ਜਾਂ ਫਿਊਚਰ ਵਿੱਚ ਆਪਾਂ ਕੀ ਕਰਨਾ, ਆਹ ਕੁਛ ਕਰਨਾ, ਉਹ ਕਰਨਾ, ਉਹਦੇ ਬਾਰੇ ਸੋਚ ਰਹੇ ਹਾਂ। ਪ੍ਰੈਜ਼ੈਂਟ 'ਚ ਆਪਾਂ ਜੀਂਦੇ ਹੀ ਨਹੀਂ, ਆਪਾਂ ਪ੍ਰੈਜ਼ੈਂਟ 'ਚ ਜੀਂਦੇ ਹੀ ਨਹੀਂ। ਪਰ ਆਪਾਂ ਨੂੰ ਹਮੇਸ਼ਾ ਪ੍ਰੈਜ਼ੈਂਟ ਵਿੱਚ ਜੀਣਾ ਚਾਹੀਦਾ। ਹਮੇਸ਼ਾ ਜੋ ਬੀਤ ਗਿਆ ਉਹਨੂੰ ਭੁੱਲ ਜਾਓ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ, ਵਾਹਿਗੁਰੂ ਅੱਗੇ, ਤੇ ਮਾਫ ਕਰਨਾ ਸਿੱਖੋ। ਜੋ ਤੁਹਾਡੇ ਨਾਲ, ਤੁਸੀਂ ਕਿਸੇ ਨਾਲ ਮਾੜੀ ਕੀਤੀ ਤਾਂ ਪਰਮਾਤਮਾ ਅੱਗੇ ਅਰਦਾਸ ਕਰਕੇ ਗਲਤੀ ਮੰਨ ਲਓ ਵੀ ਸਾਡੇ ਕੋਲ ਗਲਤੀ ਹੋ ਗਈ ਸੀ, ਮਾਲਕਾ ਚੰਗੇ ਕੰਮੀਂ ਲਾਈਂ। ਤੇ ਜੇ ਤੁਹਾਡੇ ਨਾਲ ਕਿਸੇ ਮਾੜੀ ਕੀਤੀ ਹੈ ਤਾਂ ਵੀ ਛੱਡ ਦਿਓ ਉਹਨੂੰ, ਪਰਮਾਤਮਾ ਵੀ ਮੇਰੇ ਨਾਲ ਹੋ ਗਈ ਮਾੜੀ, ਹੋਰ ਕਿਸੇ ਨਾਲ ਕਦੇ ਨਾ ਕਰੇ, ਠੀਕ ਹੈ, ਤਾਂ ਉਹਨੂੰ ਬਸ ਭੁੱਲ ਜਾਓ ਬਸ। ਤੇ ਆਪ ਦੀ ਪ੍ਰੈਜ਼ੈਂਟ 'ਚ ਵਧੀਆ ਜ਼ਿੰਦਗੀ ਜੀਓ, ਵਧੀਆ ਸੰਬੰਧ ਬਣਾਓ, ਠੀਕ ਹੈ, ਖੁਸ਼ ਰਹੋ ਦੋਸਤੋ। ਤੇ ਜੇ ਹੁਣ ਮੇਰੇ 9-10 ਭਰਾ ਆ ਚੁੱਕੇ ਨੇ ਇਸ ਟਾਈਮ, ਜੇ ਕੋਈ ਕਮੈਂਟ ਕਰ ਦੇਣ ਤਾਂ ਨੀਂਦ ਵਧੀਆ ਜਿਹੀ ਆ ਜਾਏਗੀ। ਨੀਂਦ ਤਾਂ ਆ ਹੀ ਜਾਣੀ ਹੈ, ਪਰ ਹੋਰ ਜ਼ਿਆਦਾ ਵਧੀਆ ਆ ਜਾਏਗੀ, ਠੀਕ ਹੈ। ਜੇ ਕੋਈ ਇੱਕ ਅੱਧਾ ਕਮੈਂਟ ਕਰ ਦੇਵੇ ਤਾਂ ਬੜੀ ਮਿਹਰਬਾਨੀ ਹੋਏਗੀ ਜੀ ਤੁਹਾਡੀ, ਠੀਕ ਹੈ। ਜੇ ਨਾ ਕਰੋਗੇ ਫਿਰ ਵੀ ਕੋਈ ਗੱਲ ਨਹੀਂ, ਠੀਕ ਹੈ ਨਾ ਜੀ। ਤਾਂ ਮੈਂ ਸਿਰਫ ਨਾ 1 ਮਿੰਟ ਵੇਟ ਕਰਦਾ ਵੀ ਮੈਨੂੰ ਕੋਈ ਮੇਰਾ ਭੈਣ ਭਰਾ ਕਮੈਂਟ ਕਰਦਾ ਹੈ ਕਿ ਨਹੀਂ ਕਰਦਾ, ਦੇਖਦਾ। ਕਰ ਦਿਓ ਬਈ ਭੈਣੋ ਤੇ ਭਰਾਓ, ਕੋਈ ਭੈਣ ਜਾਂ ਭਰਾ ਮਿੱਠਾ ਜਿਹਾ ਕਮੈਂਟ ਕਰ ਦਿਓ ਕੋਈ ਵਧੀਆ ਜਿਹਾ, ਖੱਟਾ ਹੀ ਕਰ ਦਿਓ, ਕੌੜਾ ਹੀ ਕਰ ਦਿਓ, ਕੋਈ ਤਾਂ ਕਰ ਦਿਓ ਯਾਰ। ਚਲੋ ਠੀਕ ਹੈ ਜੀ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।